ਦਿਖ ਨਹੀਂ ਰਹੀਆਂ। ਹਾਂ, ਦਿਖ ਨਹੀਂ ਰਹੀਆਂ ਹੁਣ।
ਹਾਂ, ਉਹਨਾਂ ਦਾ ਕੀ ਸਿਸਟਮ ਆ?
ਇੱਥੇ ਮੈਨੂੰ ਲੱਗਦਾ ਵੀ ਇਹ ਇਸੇ ਕੱਲੇ ਦੇ ਉੱਤੇ ਬੈਠੀ ਹੁੰਦੀ, ਉਹ ਬੈਠੀਆਂ ਨੇ ਅੰਦਰ, ਚੁੱਪ ਨੇ ਹੁਣ ਬਹੁਤ।
ਉਹ ਬੈਠੀ ਹੈ ਬਾਈ, ਹਾਂ ਬੈਠੀ ਹੈ, ਬੈਠੀ ਹੈ। ਹਾਂਜੀ ਹਾਂਜੀ ਹਾਂਜੀ।
ਘੱਟੋ ਘੱਟ ਦੋ ਤਿੰਨ ਸੌ ਬੈਠਾ ਹੋਣਾ ਇੱਥੇ ਪੰਛੀ ਵਿੱਚ ਇਹਦੇ, ਤੁਸੀਂ ਦੇਖੋ ਜਾ ਕੇ ਕੈਮਰਾ ਮਾਰੋ, ਬੈਠੀ ਹੋਣੀ ਅੰਦਰ, ਤੁਸੀਂ ਦੇਖੋ।
ਇਹਦੇ ਵਿੱਚ ਦੋ ਤਿੰਨ ਸੌ ਚਿੜੀ ਬੈਠੀ ਹੋਣੀ। ਹਾਂ ਯਾਰ,
ਹਾਂ, ਉਹ ਦੇਖੋ ਭਰਿਆ ਪਿਆ ਜਮਾ, ਦੇਖ। ਡੈਫੀਨੇਟਲੀ ਇਹ ਜਾਂ ਤਾਂ ਕੀ ਹੋਊਗਾ ਨਾ, ਇਹ ਮੈਨੂੰ ਲੱਗਦਾ ਵੀ ਖਰੀਦੀ ਮੰਦਰ ਵਾਸਤੇ ਤਾਂ ਨਹੀਂ ਖਰੀਦੀ ਹੋਣੀ, ਇਹ ਕਿਸੇ ਨਾ ਗੁਜਰਾਤੀ ਫੈਮਿਲੀ ਨੇ ਡੋਨੇਟ ਕਰੀ ਹੋਣੀ।
ਹਾਂਜੀ।
ਇਹ ਮਤਲਬ ਮੈਨੂੰ ਪਤਾ ਨਹੀਂ, ਮੈਂ ਹਾਂ ਸ਼ੋਰ ਨਹੀਂ ਮੈਂ ਹੈਗਾ, ਮੈਨੂੰ ਲੱਗਦਾ ਵੀ ਇਹ ਕਿਸੇ ਨੇ ਦਾਨ ਕਰੀ, ਮਹਿੰਗੀ ਜਗ੍ਹਾ।
ਅੱਛਾ, ਸ਼ੋਰ ਨਹੀਂ ਹੈਗੇ ਹੈ। ਠੀਕ ਹੈ ਠੀਕ ਹੈ ਠੀਕ ਹੈ। ਕਿਉਂਕਿ ਮੈਂ ਤਾਂ ਪੁੱਛਿਆ ਵੀ ਇਹ ਬਹੁਤ ਮਹਿੰਗੀ ਥਾਂ ਇਹ ਹਨਾ, ਬਈ ਇੰਨੀ ਮਹਿੰਗੀ ਥਾਂ ਖਰੀਦਣੀ ਵੀ ਕੋਈ ਸੌਖੀ ਗੱਲ ਨਹੀਂ।
ਹਾਂ ਹਾਂ, ਸਮੁੰਦਰ ਦਾ ਕਿਨਾਰਾ ਹੈ।
ਹਾਂਜੀ ਦੀਆਂ।
ਇੱਕ ਤੁਹਾਨੂੰ ਚੀਜ਼ ਦਿਖਾਉਣਾ, ਹਾਂ ਸਰਪ੍ਰਾਈਜ਼ ਆ, ਇੱਕ ਚੀਜ਼ ਦਿਖਾਉਣਾ ਤੁਹਾਨੂੰ, ਦਿਖਾਉਣਾ ਮੈਂ ਚਮਗਿੱਦੜ।
ਅੱਛਾ, ਕਰ ਦੋ ਕਮਾਲ ਫਿਰ।
ਸਾਹਮਣੇ ਦੇਖੋ ਕਿੰਨੇ ਚਮਗਿੱਦੜ
ਓਏ ਹੋਏ ਹੋਏ, ਉੱਡੀ ਨਾ ਪੈਣ ਇਹ ਇੱਕੋ ਦਮ ਹੈ
ਨਾ ਉੱਡਦੇ ਨਹੀਂ ਹੈਗੇ ਚਮਗਿੱਦੜੀ। ਹਾਂ, ਉਲਟੇ ਲਟਕਦੇ ਹੁੰਦੇ ਆ ਨਾ ਇਹ।
ਕਹਿੰਦੇ।
ਇਹ ਜਗ੍ਹਾ ਵੀਰੇ ਕੀ ਹੋ ਗਈ ਜੇ ਤੁਸੀਂ ਆਹ ਦੇਖੋਗੇ, ਦੇਖ ਸਮੁੰਦਰ ਦਾ ਜਿਹੜਾ ਪਾਣੀ ਸੀ ਉਹ ਇੱਥੇ ਅੰਦਰ ਵੀ ਵੱਜ ਵੱਜ ਕੇ ਉਹਨੇ ਕੱਟ ਕਰਿਆ ਇਹ ਸਾਰੀ ਜਗ੍ਹਾ ਜਿਹੜੀ ਆਹ, ਠੀਕ ਹੈ।
ਹੂੰ ਯਾਰ,
ਫਿਰ ਜਦੋਂ ਇਹ ਕੱਟ ਆ ਇਹਨਾਂ ਨੇ ਡਿਵੈਲਪ ਕਰੀ ਆ ਹੁਣ, ਆਹ ਦੀਵਾਰ ਲਾਈ ਆ ਇੱਥੇ, ਦੀਵਾਰ ਲਾ ਕੇ ਇਹਨੂੰ ਬੰਦ ਕਰਤਾ ਇਧਰੋਂ।
ਹੂੰ ਹੂੰ ਇਹ ਤਾਂ ਜਮਾਂ ਹੀ ਸਮੁੰਦਰ ਦੇ ਕੰਢੇ ਤੇ ਆ, ਜਮਾਂ ਹੀ।
ਇਹ ਹੈ ਇਹਦੀ ਸਟੋਰੀ। ਤੇ ਬਾਕੀ ਫਿਰ ਹਾਂ
ਇੱਥੇ ਤਾਂ ਤੁਸੀਂ ਦੇਖੋ ਬਈ ਆ ਸਾਡੇ ਪੈਰ ਨੇ ਤੇ ਸਮੁੰਦਰ ਉਹ ਸਾਹਮਣੇ ਵੱਜ ਰਿਹਾ ਮੰਦਰ ਦੀਆਂ ਕੰਧਾਂ ਦੇ ਨਾਲ।
ਹਾਂ,
ਉਹ ਜੀ ਇਸ ਟਾਈਮ ਸਾਡੇ ਨਾਲ ਸਕਰੀਨ ਤੇ ਨੇ ਬਾਈ, ਮੈਂ ਤੁਹਾਡਾ ਨਾਮ ਨਹੀਂ ਪੁੱਛਿਆ ਹਜੇ।
ਮੇਰਾ ਨਾਮ ਹੈਗਾ ਬਾਈ ਹਰਬਿੰਦਰ ਸਿੰਘ
ਹਰਵਿੰਦਰ ਸਿੰਘ ਬਾਈ ਹੋਰੇ ਭਾਈ ਸਾਡੇ ਏਰੀਏ ਦੇ ਨੇ। ਬਾਈ ਹੋਰਾਂ ਦਾ ਏਰੀਆ ਹੈਗਾ ਜੀ ਬੁਢਲਾਡਾ। ਤੇ ਤੁਸੀਂ ਬਾਈ ਮੋਮਬਾਸਾ ਦੇ ਵਿੱਚ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਕੰਮ ਕਰਦੇ ਨੂੰ?
ਬਲਾਡਾ। ਮੋਮਬਾਸਾ ਦੇ ਵਿੱਚ ਬਾਈ ਮੈਨੂੰ ਹੋ ਗਿਆ, ਮੈਂ ਸੀਗਾ ਦੋ ਹਜ਼ਾਰ ਉੱਨੀ, ਹੋ ਗਏ ਛੇ ਸਾਲ।
ਅੱਛਾ, ਛੇ ਸਾਲ ਹੋ ਗਏ। ਤੁਸੀਂ ਕਿਹੜੀ ਫੀਲਡ ਦੇ ਵਿੱਚ ਕੰਮ ਕਰਦੇ ਹੋ?
ਅਸੀਂ ਮੈਂ ਕਰਦਾ ਐਲ ਜੀ ਦੇ ਨਾਲ ਕੰਮ, ਸਾਡੀ ਕੰਪਨੀ ਹੈ।
ਠੀਕ ਹੈ, ਜਿਹੜੀ ਉਹ ਆਪਣੇ ਫਰਿੱਜ ਵਗੈਰਾ, ਰੈਫਰੀਜਰੇਟਰ ਵਗੈਰਾ ਬਣਦੇ ਨੇ।
ਯੈਸ ਯੈਸ, ਆਪਾਂ ਕਰਦੇ ਆਂਗੇ, ਸਾਡੀ
ਹਾਂ, ਮੈਂ ਜਾਂ ਕੈਮਰੇ 'ਚ। ਅੱਛਾ ਠੀਕ ਹੈ।
ਅਸੀਂ ਹੈਗੇ ਡਿਸਟ੍ਰੀਬਿਊਟਰ, ਐਲ ਜੀ ਦੇ ਡਿਸਟ੍ਰੀਬਿਊਟਰ ਹਾਂ, ਤੇ ਸਾਡੀ ਕੰਪਨੀ ਦਾ ਨਾਮ ਹੈਗਾ ਓਪਲ ਨੈਟ ਲਿਮਟਿਡ।
ਅੱਛਾ ਜੀ, ਠੀਕ ਹੈ। ਮਤਲਬ ਅੱਡ ਅੱਡ ਦੇਸ਼ਾਂ ਦੇ ਵਿੱਚ ਜਾਂਦਾ ਸਮਾਨ ਜਾਂ ਕਿਵੇਂ? ਮਤਲਬ ਹਾਂ,
ਨਹੀਂ ਨਹੀਂ, ਅੱਠ ਦੇਸ਼ਾਂ 'ਚ ਨਹੀਂ ਜਾਂਦਾ, ਇੱਥੋਂ ਹੀ ਅਸੀਂ ਸਪਲਾਈ ਕਰਦੇ ਹਾਂ ਜਿਵੇਂ ਪੂਰੇ ਕੀਨੀਆ ਦੇ ਵਿੱਚ, ਠੀਕ ਆ।
ਪੂਰੇ ਕੀਨੀਆ ਦੇ ਵਿੱਚ।
ਜ਼ਿਆਦੇ ਸਮਾਨ ਸਪਲਾਈ ਹੁੰਦਾ ਸਾਡਾ ਨੈਰੋਬੀ ਐਚ ਕਿਊ ਚੋਂ, ਹੈੱਡ ਆਫਿਸ ਨੈਰੋਬੀ ਹੈ, ਤੇ ਫਿਰ ਮੋਮਬਾਸਾ ਕੋਸਟ ਰੀਜਨ ਦੇ ਵਿੱਚ ਫਿਰ ਮੈਂ ਦੇਖਦਾ ਇੱਥੇ।
ਠੀਕ ਹੈ ਜੀ, ਠੀਕ ਹੈ ਠੀਕ ਹੈ। ਤੇ ਬਾਈ ਹੋਰੇ ਸਾਨੂੰ ਉੱਥੇ ਮਿਲੇ ਨੇ ਜਿੱਥੇ ਅਸੀਂ ਹੁਣ ਕਿਲਾ ਦੇਖ ਰਹੇ ਸੀ। ਇਹ ਬਾਈ ਜੀ ਜਾਣਕਾਰ ਹੈਗੇ ਨੇ ਬਾਈ ਅੰਮ੍ਰਿਤ ਹੋਰਾਂ ਦੇ, ਤੇ ਹੁਣ ਸਾਨੂੰ ਇਹ ਗੱਡੀ 'ਚ ਲੈ ਕੇ ਆਏ ਨੇ, ਕਹਿੰਦੇ ਤੁਹਾਨੂੰ ਵਿਊ ਪੁਆਇੰਟ ਦਿਖਾ ਕੇ ਲੈ ਕੇ ਆਉਣਾ ਜਿੱਥੋਂ ਤੁਹਾਨੂੰ ਵਧੀਆ ਨਜ਼ਾਰਾ ਦਿਖੂਗਾ ਸਮੁੰਦਰ ਦਾ। ਤੇ ਬਾਈ ਕਿਹੜਾ ਪੁਆਇੰਟ ਆ ਇਹ? ਮਾਰਿਓ ਮਾੜਾ ਜਿਹਾ ਕੈਮਰਾ ਇੱਧਰ।
ਇਹ ਬਾਈ ਹੈਗਾ ਮਮਾ ਗੀਨਾ ਪੁਆਇੰਟ।
ਮੰਮਾ ਗਿੰਨਾ ਪੁਆਇੰਟ, ਇੱਥੋਂ ਦੇਖਣ ਦਾ ਨਜ਼ਾਰਾ ਆਉਂਦਾ ਸਮੁੰਦਰ ਦਾ।
ਯੈਸ, ਦੇਖਣ ਦਾ ਨਜ਼ਾਰਾ।
ਪਹਿਲਾਂ ਅਸੀਂ ਉੱਥੋਂ ਖੜ ਕੇ ਦੇਖ ਰਹੇ ਸੀ ਤਾਂ ਪੈਂਗੋਂਗ ਲੇਕ ਲੱਗੀ ਜਾਵੇ।
ਤੇ ਹੁਣ ਹਾਂ, ਹੋ ਸਕਦਾ ਕੋਈ ਸ਼ਿਪ ਵੀ ਆ ਜੇ ਇੱਥੋਂ ਦੀ, ਸ਼ਿਪ ਕ੍ਰਾਸ ਹੁੰਦੇ ਆ ਨਾ, ਇੱਧਰ ਇੱਧਰ ਆ ਗਿਆ ਪੋਰਟ ਆ ਗਈ, ਹਾਂ ਕਾਰਗੋ ਸ਼ਿਪ ਇੱਥੋਂ ਦੀ।
ਅੱਛਾ, ਵੱਡੇ ਵੱਡੇ ਕਾਰਗੋ ਸ਼ਿਪ। ਅੱਛਾ, ਹਾਂਜੀ ਹਾਂਜੀ ਹਾਂਜੀ।
ਆ ਜਿਹੜਾ ਲੱਗਿਆ ਹੋਇਆ ਨਾ ਜਿਵੇਂ ਰੈੱਡ ਆ, ਇਹ ਸਾਰਾ ਲੱਗਿਆ ਹੋਇਆ, ਇਹ ਇਹਦੇ ਵਿੱਚ ਸੈਂਟਰ ਦੇ ਵਿੱਚ ਦੀ ਫਿਰ ਇਹਨੂੰ ਸ਼ਿਪ ਨੂੰ ਲੈ ਕੇ ਜਾਊਗੀ, ਇੱਕ ਛੋਟੀ ਬੋਟ ਆਉਂਦੀ ਹੈ ਪਹਿਲਾਂ, ਫਿਰ ਉਹ ਅੱਗੇ ਜਾਊਗੀ, ਉਹ ਲੈ ਕੇ ਫਿਰ ਉਧਰ ਪੋਰਟ ਤੇ ਲੈ ਕੇ ਜਾਊਗੀ ਉਹਨੂੰ।
ਹਾਂ ਹਾਂ, ਮੈਂ ਕਹਿੰਦਾ ਵੀ ਮੈਂ ਤਾਂ ਜ਼ਿੰਦਗੀ ਦੇ ਵਿੱਚ ਯਾਰ ਕਾਰਗੋ ਸ਼ਿਪ ਹੀ ਨਹੀਂ ਦੇਖਿਆ ਕਦੇ। ਉਹ ਬਾਈ ਮੈਨੂੰ ਇੱਕ ਹੈਗਾ ਈਟੀਓ ਸਾਹਿਬ ਕਰਕੇ, ਉਹ ਮੁੰਡਾ ਆਪਾਂ ਨੂੰ ਫੋਲੋ ਕਰਦਾ ਇੰਸਟਾਗ੍ਰਾਮ ਤੇ, ਉਹ ਬਾਈ ਰੀਲਾਂ ਦਿਖਾਉਂਦਾ ਹੁੰਦਾ ਤੇ ਉਹ ਦਿਖਾਉਂਦਾ ਹੁੰਦਾ ਵੀ ਕਾਰਗੋ ਸ਼ਿਪਾਂ ਦੇ ਵਿੱਚ ਵੱਡੇ ਵੱਡੇ ਕੰਟੇਨਰ ਪਏ ਹੁੰਦੇ ਨੇ।
ਅੱਛਾ, ਹਾਂ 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 ਹਾਂ।
ਆ ਬਾਈ ਨੇ ਕਿਹਾ ਵੀ ਤੁਹਾਨੂੰ ਸ਼ਿਪ ਵੀ ਦੇਖਣ ਨੂੰ ਮਿਲ ਸਕਦੀ ਆ ਹਜੇ।
ਇਹ ਇੰਡੀਅਨ ਓਸ਼ਨ ਆ ਗਿਆ ਨਾ, ਇੰਡੀਅਨ ਓਸ਼ਨ ਆ ਗਿਆ,
ਹਾਂ, ਇੰਡੀਅਨ ਓਸ਼ਨ ਆ ਗਿਆ, ਮੈਂ ਦੱਸ ਕੇ ਹਟਿਆ। ਇਹ ਆਪਣੇ ਇੰਡੀਆ ਨਾਲ ਲੱਗ ਗਿਆ ਕਿ ਗਾਹਾਂ ਜਾ ਕੇ।
ਇੰਡੀਆ ਨਾਲ ਲੱਗ ਗਿਆ ਜਾ ਕੇ। ਹਾਂ, ਬੰਬੇ ਵਗੈਰਾ ਆਪਾਂ ਨਿਕਲ ਸਕਦੇ ਹਾਂ ਜੇ ਚੜ ਜਾਈਏ ਬੋਟ ਤੇ।
ਹਾਂ ਠੀਕ ਹੈ।
ਮੈਨੂੰ ਲੱਗਦਾ ਸ਼ਾਇਦ ਕਿੰਨੇ ਕੁ ਛੇ ਕੁ ਮਹੀਨਿਆਂ ਚ ਚੱਲ ਜਾਂਗੇ,
ਨਹੀਂ ਨਹੀਂ, ਡੇਢ ਕੁ ਮਹੀਨਾ ਬਸ,
ਡੇਢ ਕੁ ਮਹੀਨੇ ਚ ਚੱਪੂਆਂ ਨਾਲ, ਚੱਪੂਆਂ ਨਾਲ।
ਕਿ ਕਿਵੇਂ ਕਿਵੇਂ ਕਿਹੜੀ ਚੀਜ਼ ਵਾਸਤੇ?
ਹਾਂ, ਜੇ
ਅੱਛਾ ਹਾਂ,
ਡੇਢ ਕੁ ਮਹੀਨਾ ਲੱਗਦਾ
ਕਿਸ਼ਤੀ ਰੱਖ ਲਈਏ ਵਿੱਚ।
ਡੇਢ ਕੁ ਮਹੀਨੇ ਦਾ ਲੱਗ ਹੀ ਜਾਊਗਾ।
ਹਾਂ, ਹੁਣ ਤਾਂ ਪਰਸਨਲ ਹੈ।
ਹਾਂ ਚਲੋ ਜੀ, ਇੱਥੇ ਗੱਡੀਆਂ ਦੇ ਭਾਈ A to Z ਸ਼ੀਸ਼ੇ ਕਾਲੇ ਹੁੰਦੇ ਨੇ, ਚਾਹੇ ਮਗਰਲਾ ਚਾਹੇ ਮੂਹਰਲਾ ਤੇ ਚਾਹੇ ਆਹ ਵਾਲਾ। ਇੱਥੇ ਨਹੀਂ ਪਤਾ ਲੱਗਦਾ ਵੀ ਕੌਣ ਗੱਡੀ ਚ ਆ ਰਿਹਾ ਤੇ ਕੌਣ ਜਾ ਰਿਹਾ।
ਚਲੋ ਜੀ ਮਹਾਰਾਜ।
ਬਾਕੀ ਇੱਥੇ ਤਾਂ ਭਾਈ ਜਮਾਂ ਹੀ ਕੰਮ ਦੂਜਾ ਹੀ ਆ, ਕੁਝ ਨਹੀਂ ਪਤਾ ਲੱਗਦਾ ਕੌਣ ਬੰਦਾ ਆ ਰਿਹਾ ਤੇ ਕਿਹੜਾ ਨਹੀਂ। ਪਰ ਐ ਵੀ ਗੱਡੀ 'ਚ ਬਹਿ ਕੇ ਸਵਾਦ ਆ ਜਾਂਦਾ, ਹਨੇਰਾ ਹਨੇਰਾ ਜਿਹਾ ਹੁੰਦਾ। ਕਹਿੰਦਾ ਸੀ ਅਮਰਤ ਬਾਈ, ਤੁਸੀਂ ਗਰਮੀ ਗਰਮੀ ਕਰੀ ਜਾਂਦੇ ਸੀ।
ਮੈਂ ਵੀ ਕਰਾਈ ਹੋਈ ਸੀਗੀ, ਮੈਂ ਕਰਾਤੀ ਜ਼ਿਆਦਾ ਡਾਰਕ,
ਅੱਛਾ
ਅੱਛਾ,
ਮੈਨੂੰ ਆਉਣ ਲੱਗੇ ਹਨੇਰਾ ਹੋ ਜਾਂਦਾ ਸੀ, ਕੰਮ ਤੋਂ ਮੂਹਰੇ ਦੇਖਣਾ ਕਰੇ ਮੈਨੂੰ ਭਾਈ ਹਾਰ ਕੇ ਫਿਰ ਮੈਂ
ਹਾਂ, ਇਹਨਾਂ ਨੇ ਐਡੇ ਐਡੇ ਪਲਾਂਟ ਕਰੇ ਨੇ ਇਹ ਲਿਆ ਕੇ।
ਯਾਰ ਕਿੰਨਾ ਸੋਹਣਾ ਲੱਗ ਰਿਹਾ ਦੇਖੀ ਨਾ ਸ਼ੀਸ਼ੇ 'ਚ।
ਹੂੰ, ਸ਼ੀਸ਼ਾ ਡਾਊਨ ਕਰ ਲਾ ਬਾਈ। ਲੈ,
ਨਾ ਨਾ ਉਹ ਫਿਰ ਉਹ ਗੱਲ ਨਹੀਂ ਬਣਦੀ।
ਨਹੀਂ ਹਾਂ, ਉਹ ਕਾਲੇ 'ਚ ਨਾ ਹਨੇਰਾ ਜਿਹਾ ਵਧੀਆ ਲੱਗ ਰਿਹਾ ਆ ਦੇਖ।
ਅੱਛਾ, ਹਾਂ, ਇਹ ਜ਼ਿਆਦਾ ਸਾਫ ਹੈ ਯਾਰ, ਕਲੈਰਿਟੀ ਜ਼ਿਆਦਾ ਹੈ।
ਹਾਂ, ਆਪਣੇ ਦੋਨਾਂ 'ਚ ਇੱਕ ਦੀ ਮਾਈਕ ਦੀ ਬੈਟਰੀ ਗਈ।
ਅੱਛਾ,
ਹਾਂ, ਸਵੇਰ ਦਾ ਲਾਇਆ ਹੋਇਆ ਨਾ ਆਪਾਂ।
ਆ ਇਹ ਤੇ ਲੱਗਦਾ ਨਹੀਂ, ਆ ਦੇਖੀ
ਨਹੀਂ, ਉਹ ਆਪਣੇ ਕੋਲ ਕੇਸ ਹੈਗਾ ਬਾਈ, ਉਹ 'ਚ ਪਾ ਕੇ ਚਾਰਜ ਹੋਊਗਾ।
ਇਹਨਾਂ ਚ ਨਹੀਂ। ਅੱਛਾ, ਕੇਸ ਚ, ਓਕੇ।
ਅੱਛਾ ਹਾਂ, ਲਓ ਜੀ, ਨਿਊ ਚੇਤਨਾ ਰੈਸਟੋਰੈਂਟ ਦੇ ਵਿੱਚ ਆਪਾਂ ਇੱਕ ਵਾਰ ਦੁਬਾਰੇ ਫੇਰ ਆ ਗਏ ਹਾਂ। ਬਾਈ ਹੋਰਾਂ ਨੂੰ ਕਿਹਾ ਵੀ ਚਾਹ ਨਾਲ ਆਪਾਂ ਸਮੋਸੇ ਸਮੂਸੇ ਛਕਦੇ ਹਾਂ ਕਿਤੇ। ਇਹ ਕਹਿੰਦੇ ਵੀ ਤੁਹਾਨੂੰ ਸਿਰਫ ਇਹੋ ਜਿਹਾ ਕੁਛ ਚੇਤਨਾ ਰੈਸਟੋਰੈਂਟ 'ਚ ਹੀ ਮਿਲੂਗਾ। ਚਲੋ ਜੀ, ਨੌ ਨੌ ਪੂੜੀਆਂ ਵਾਲੀ ਸਾਡੀ ਛਾਪ ਛੱਡੀ ਹੋਈ ਹੈ ਇੱਥੇ।
ਹੂ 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 ਹੂ। ਵਾਹਿਗੁਰੂ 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 ਵਾਹਿਗੁਰੂ।
ਲੋ ਜੀ, ਆਪਣੇ ਇਧਰਲੇ ਪਾਸੇ ਆ ਗਏ ਸਮੋਸੇ। ਜਦੋਂ ਬਾਈ ਪਲੇਟਾਂ ਦੇ ਵਿੱਚ ਸਮੋਸੇ ਲੈ ਕੇ ਆ ਰਿਹਾ ਸੀ ਨਾ, ਮੈਨੂੰ ਐ ਲੱਗਿਆ ਵੀ ਉਹਨੇ ਚਮਚੇ ਨਾਲ ਚਟਨੀ ਪਾਈ ਹੋਈ ਆ ਹਰੀ। ਜਦੋਂ ਉਹਨੇ ਲਿਆ ਕੇ ਸਾਡੇ ਸਮੋਸੇ ਕੋਲ ਰੱਖੇ ਤਾਂ ਇਹ ਪਾਈ ਹੈਗੇ ਨੇ ਨਿੰਬੂ। ਇਧਰਲੇ ਪਾਸੇ ਖੱਟੀ ਮਿੱਠੀ ਚਟਨੀ। ਚਲੋ ਜੀ, ਸਮੋਸੇ ਖਾ ਰਹੇ ਹਾਂ ਬਹੁਤ ਚਿਰ ਬਾਅਦ। ਮੈਂ ਬਾਈ ਅਮਰਤ ਨੂੰ ਕਿਹਾ ਸੀ ਵੀ ਸਮੋਸੇ ਖਾਣ ਦਾ ਜੀ ਕਰਦਾ, ਤੇ ਅਸੀਂ ਫਿਰ ਸਮੋਸੇ ਖਾਣ ਹੀ ਆ ਗਏ ਇਧਰਲੇ ਪਾਸੇ। ਠੀਕ ਹੈ, ਚਲੋ ਜੀ। ਸਾਹਮਣੇ ਚੱਲ ਰਿਹਾ ਜੀ ਸਮੁੰਦਰ, ਤੇ ਜਿਹੜੀ ਥਾਂ ਦੇ ਉੱਤੇ ਅਸੀਂ ਫਿਰਦੇ ਹਾਂ ਇਸ ਟਾਈਮ, ਇਹ ਇੱਕ ਮੰਦਿਰ ਦੀ ਜਗ੍ਹਾ ਜੀ। ਜਮਾਂ ਸਮੁੰਦਰ ਦੇ ਕਿਨਾਰੇ ਦੇ ਉੱਤੇ ਮੰਦਿਰ ਬਣਿਆ ਹੋਇਆ। ਤੇ ਬਾਈ ਜੀ ਨੇ ਸਾਨੂੰ ਦੱਸਿਆ ਵੀ ਇਹ ਗੁਜਰਾਤੀ ਜਿਹੜੇ ਹੈਗੇ ਨੇ ਲੋਕ, ਉਹਨਾਂ ਦਾ ਬਣਾਇਆ ਹੋਇਆ ਮੰਦਿਰ ਇਹ। ਬਾਈ, ਇਹ ਮੰਦਿਰ ਦਾ ਨਾਮ ਕੀ ਆ?
ਇਹਦਾ ਨਾਮ ਹੈਗਾ ਬਾਈ ਗੋਂਬੇਸ਼ਵਰ ਸ਼ਿਵ ਟੈਂਪਲ, ਗੋਂਬੇਸ਼ਵਰ, ਗੋਂਬੇਸ਼ਵਰ ਟੈਂਪਲ ਵੀ ਕਹਿੰਦੇ ਆ।
ਗੋਂਬੇਸ਼ਵਰ। ਆ ਆ ਇੱਧਰਲੇ ਪਾਸੇ ਮੰਦਿਰ?
ਮੰਦਿਰ ਹੈਗਾ ਥੱਲੇ ਜਾ ਕੇ।
ਅੱਛਾ, ਥੱਲੇ ਜਾ ਕੇ ਆ। ਤੇ ਆਹ ਕੀ ਚੀਜ਼ ਹੈ ਇੱਧਰਲੇ ਪਾਸੇ ਘਰ ਜੇ ਬਣੇ ਨੇ?
ਹਾਂ, ਥੱਲੇ ਜਾ ਕੇ। ਇਹ ਕਿਸੇ ਦਾ ਪ੍ਰਾਈਵੇਟ ਘਰ ਹੈ ਬਾਈ, ਇਹਦਾ ਪ੍ਰਾਈਵੇਟ ਪ੍ਰਾਪਰਟੀ ਆ ਗਈ ਇੱਧਰ।
ਅੱਛਾ, ਪ੍ਰਾਈਵੇਟ ਘਰ ਆ। ਜਿਹੜੀਆਂ ਆਹ ਕਿਆਰੀਆਂ ਆਈਆਂ ਨੇ, ਇੱਧਰਲੇ ਪਾਸੇ ਮੰਦਿਰ ਆ ਸਾਰਾ।
ਹਾਂ, ਕੰਧ ਤੋਂ ਉਰਲੇ ਪਾਸੇ ਪਾਰਕਿੰਗ ਬਣੀ ਹੈ, ਉਹ ਅੱਗੇ ਤੱਕ ਵਗ ਗਿਆ ਹੈ।
ਅੱਛਾ ਠੀਕ ਹੈ।
ਤੇ ਇਸ ਤਰ੍ਹਾਂ
ਜਗ੍ਹਾ ਵੀ ਕਿੰਨੀ ਸੋਹਣੀ ਬਣਾਈ ਹੋਈ ਆ ਉਹ ਸਾਹਮਣੇ ਬਹਿਣ ਵਾਸਤੇ।
ਬੈਠਣ ਵਾਸਤੇ ਜਗ੍ਹਾ ਬਣੀ ਹੋਈ ਹੈ, ਔਰ ਇੱਧਰ ਵੀ ਬਣੀ ਹੋਈ ਹੈ ਇੱਕ ਬੈਠਣ ਵਾਸਤੇ ਜਗ੍ਹਾ।
ਹੂੰ, ਤੁਸੀਂ ਆਏ ਹੋ ਪਹਿਲਾਂ ਵੀ ਇੱਥੇ?
ਪਹਿਲਾਂ ਹਾਂ ਬਾਈ, ਬਹੁਤ ਵਾਰੀ ਘਰ ਤੋਂ ਨੇੜੇ ਆ।
ਅੱਛਾ,
ਮੈਂ ਕਈ ਵਾਰੀ ਜਿਵੇਂ ਆਪਾਂ ਸਾਈਕਲ ਚਲਾਉਂਦੇ ਵੀ ਨਾ, ਸਾਈਕਲ ਚਲਾਉਂਦੇ ਚਲਾਉਂਦੇ ਅਸੀਂ ਇੱਥੇ ਆ ਜਾਂਦੇ ਆ, ਸਾਈਕਲ ਪਾਰਕ ਕਰਕੇ ਦਸ ਮਿੰਟ ਬੈਠ ਗਏ, ਫਿਰ ਵਾਪਸ ਚੱਲ ਗਏ ਆਏ ਆ।
ਹਾਂਜੀ ਹਾਂ। ਅੱਛਾ ਯਾਰ ਅਮਰਤ ਬਾਈ, ਕਿੰਨੀ ਸੋਹਣੀ ਥਾਂ ਲੱਗ ਰਹੀ ਹੈ ਇਹ, ਹਨਾ?
ਇੱਥੇ ਜੇ ਜਿਹੜੇ ਹੁਣ ਰਿਟਾਇਰਡ ਕਮਿਊਨਿਟੀ ਹੈ ਨਾ, ਇਹ ਆਪਣੇ ਗੁਜਰਾਤੀ ਭਾਈ ਚਾਰਾ ਜਿਹੜਾ ਹੈਗਾ, ਉਹਨਾਂ ਦੇ ਜਿਹੜੇ ਬਜ਼ੁਰਗ ਨੇ ਉਹ ਫਿਰ ਇੱਥੇ ਦੁਪਹਿਰੇ ਵੀ ਆ ਜਾਂਦੇ ਆ, ਜਿਵੇਂ ਲੰਚ ਟਾਈਮ ਤੇ ਬੈਠੇ ਹੁੰਦੇ ਇੱਥੇ।
ਹਾਂਜੀ। ਹੂੰ ਹਾਂਜੀ, ਠੀਕ ਠੀਕ ਹੈ।
ਹਾਂ
ਆ ਤੁਸੀਂ ਦੇਖੋ ਯਾਰ, ਪੂਰੀ ਧੁੱਪ ਪੈ ਰਹੀ ਆ ਤੇ ਪੂਰਾ ਸੋਹਣਾ ਲੱਗ ਰਿਹਾ ਜਮਾਂ ਮਾਹੌਲ।
ਹੂੰ ਇੱਕ ਇਹਨਾਂ ਦਾ ਆਹ ਸਿਸਟਮ ਬੜਾ ਸੋਹਣਾ ਇੱਥੇ ਨਾ, ਜਿਹੜੇ ਪੰਛੀ ਨੇ ਉਰੇ ਹੁਣ ਹੈ ਨਹੀਂ ਗੇ ਉਹ, ਛੋਟੀਆਂ ਛੋਟੀਆਂ ਚਿੜੀਆਂ ਨੇ ਉੱਪਰ ਬੈਠੀਆਂ ਨੇ, ਉੱਪਰ ਬੈਠੀਆਂ ਨੇ।
ਹਾਂਜੀ। ਅੱਛਾ,
ਹਾਂ ਅ ਦਿਖ ਨਹੀਂ ਰਹੀਆਂ, ਹਾਂ ਦਿਖ ਨਹੀਂ ਰਹੀਆਂ ਹੁਣ ਇੱਥੇ।
ਹਾਂ, ਉਹਨਾਂ ਦਾ ਕੀ ਸਿਸਟਮ ਆ?
ਮੈਨੂੰ ਲੱਗਦਾ ਵੀ ਇਹ ਇਸੇ ਕੱਲੇ ਦੇ ਉੱਤੇ ਬੈਠੀ ਹੁੰਦੀ, ਉਹ ਬੈਠੀਆਂ ਨੇ ਅੰਦਰ, ਚੁੱਪ ਨੇ ਹੁਣ ਬਹੁਤ।
ਉਹ ਬੈਠੀ ਹੈ ਬਾਈ, ਹਾਂ ਬੈਠੀ ਹੈ, ਬੈਠੀ ਹੈ। ਹਾਂਜੀ ਹਾਂਜੀ ਹਾਂਜੀ।
ਘੱਟੋ ਘੱਟ ਦੋ ਤਿੰਨ ਸੌ ਬੈਠਾ ਹੋਣਾ ਇੱਥੇ ਪੰਛੀ ਵਿੱਚ ਇਹਦੇ, ਤੁਸੀਂ ਦੇਖੋ ਜਾ ਕੇ ਕੈਮਰਾ ਮਾਰੋ, ਬੈਠੀ ਹੋਣੀ ਅੰਦਰ, ਤੁਸੀਂ ਦੇਖੋ।
ਇਹਦੇ ਵਿੱਚ ਦੋ ਤਿੰਨ ਸੌ ਚਿੜੀ ਬੈਠੀ ਹੋਣੀ। ਹਾਂ ਯਾਰ।
ਹਾਂ ਉਹ ਦੇਖੋ ਭਰਿਆ ਪਿਆ ਜਮਾ, ਦੇਖ ਦੋ ਤਿੰਨ ਸੌ ਹੋਣੀ ਘੱਟੋ ਘੱਟ।
ਹੂੰ, ਆਪਣੇ ਤਾਂ ਹੁਣ ਪੰਜਾਬ 'ਚ ਤਾਂ ਬਈ ਚਿੜੀਆਂ ਦੇਖਣ ਨੂੰ ਨਹੀਂ ਮਿਲਦੀਆਂ।
ਹਾਂ ਭਰਿਆ ਪਿਆ, ਮਤਲਬ ਹਲੇ ਹਲੇ ਘੱਟ ਨੇ, ਚੀਂ ਚਿਹਾੜਾ ਬਹੁਤ ਪਾਉਂਦੀਆਂ ਹੁੰਦੀਆਂ ਨੇ, ਬੋਲਦੀਆਂ ਨੇ ਨਾ ਜਦੋਂ।
ਹਾਂ।
ਆ ਇਹਨਾਂ ਵਾਸਤੇ ਚਾਰਾ ਰੱਖਿਆ ਥੱਲੇ ਰੱਖਿਆ ਹੋਇਆ, ਹਾਂ ਦਾਣਾ ਪਾਇਆ ਹੋਇਆ ਇਹਨਾਂ ਨੂੰ, ਪਾਣੀ ਆ ਉਧਰ ਦਾਣਾ ਤੇ ਉਧਰ ਪਾਣੀ।
ਹੂੰ। ਅੱਛਾ, ਪਾਇਆ ਹੋਇਆ ਦਾਣਾ ਹੈ। ਹਾਂ, ਉਧਰ ਪਾਣੀ ਆ ਬਈ ਚਿੜੀਆਂ ਵਾਸਤੇ ਆ, ਤੇ ਆ ਸਾਰਾ ਦਰਖਤ ਭਰਿਆ ਪਿਆ ਇੱਥੋਂ।
ਹਾਂ ਹਾਂ ਇੱਧਰ ਵੀ ਹੈ, ਅੰਦਰ ਆ ਸਕਦੀਆਂ ਨੇ ਜਾਂ ਜਿਵੇਂ ਵੀ ਕਰ ਲੈਣ।
ਹੂੰ, ਅੱਜ ਇੱਥੇ ਬਹਿ ਕੇ ਛਕਣਾ ਪਈ, ਇੱਥੇ ਬਹਿ ਕੇ ਵੀ ਛਕ ਸਕਦੀਆਂ ਨੇ।
ਦੇਖੋ ਬਹੁਤ ਹਾਂ
ਚਲੋ,
ਇਸ ਤਰ੍ਹਾਂ
ਇਹ ਗੰਬੇਸ਼ਵਰ ਟੈਂਪਲ, ਮਤਲਬ ਇਹ ਸ਼ਿਵ ਜੀ ਨੂੰ ਬਿਲੋਂਗ ਕਰਦਾ ਮੰਦਿਰ।
ਗੁੰਬੇਸ਼ਵਰ।
ਤੇ ਹਾਂ, ਉਹ ਸਾਹਮਣੇ ਤ੍ਰਿਸ਼ੂਲ, ਡਮਰੂ, ਤੇ ਇੱਥੋਂ ਆਪਾਂ ਥੱਲੇ ਉਤਰ ਕੇ ਜਾਣਾ।
ਹਾਂ ਸ਼ਿਵ ਜੀ।
ਤੇ ਜਿਵੇਂ ਜਿਵੇਂ ਉਧਰ ਹੈ ਜੀ।
ਹਾਂ ਇੱਥੇ ਆਪਾਂ ਨੂੰ ਜੋੜੇ ਉਤਾਰਨੇ ਪੈਣੇ ਨੇ, ਫਿਰ ਆਪਾਂ ਜੋੜੇ ਉਤਾਰ ਕੇ ਇੱਥੇ ਫਿਰ ਆਪਾਂ ਥੱਲੇ ਜਾ ਸਕਦੇ ਹਾਂ।
ਹਾਂਜੀ ਹਾਂ, ਠੀਕ ਹੈ। ਜਿਵੇਂ ਜਿਵੇਂ ਭਾਈ ਉਧਰ ਨੂੰ ਜਾ ਰਹੇ ਆ, ਉਵੇਂ ਉਵੇਂ ਸਮੁੰਦਰ ਦੇ ਹੋਰ ਨੇੜੇ ਹੋਈ ਜਾਂਦੇ ਆ।
ਹਾਂ ਆਪਾਂ ਜੁੱਤੇ ਉੱਥੇ ਉਤਾਰ ਕੇ ਨਾ ਥੱਲੇ ਧਰ ਦਿੰਨੇ ਹਾਂ।
ਇਹ ਬਾਈ ਫਿਰ ਜਗ੍ਹਾ ਇਹਨਾਂ ਨੇ ਖਰੀਦੀ ਹੋਣੀ ਆਪ ਕਿ ਰੈਂਟ ਰੁੰਟ ਤੇ ਹਿਸਾਬ ਕਿਤਾਬ, ਕੋਈ ਆਈਡੀਆ ਨਹੀਂ?
ਇਹ ਜੀ ਇਹਦਾ ਮੈਨੂੰ ਇੰਨਾ ਨਹੀਂ ਪਤਾ ਡੈਫੀਨੇਟਲੀ। ਇਹ ਜਾਂ ਤਾਂ ਕੀ ਹੋਊਗਾ ਨਾ, ਇਹ ਮੈਨੂੰ ਲੱਗਦਾ ਵੀ ਖਰੀਦੀ ਮੰਦਰ ਵਾਸਤੇ ਤਾਂ ਨਹੀਂ ਖਰੀਦੀ ਹੋਣੀ, ਇਹ ਕਿਸੇ ਨਾ ਗੁਜਰਾਤੀ ਫੈਮਿਲੀ ਨੇ ਡੋਨੇਟ ਕਰੀ ਹੋਣੀ।
ਹਾਂਜੀ।
ਇਹ ਮਤਲਬ ਮੈਨੂੰ ਪਤਾ ਨਹੀਂ, ਮੈਂ ਬੈ ਹਾਂ ਸ਼ੋਰ ਨਹੀਂ ਮੈਂ ਹੈਗਾ, ਮੈਨੂੰ ਲੱਗਦਾ ਵੀ ਇਹ ਕਿਸੇ ਨੇ ਦਾਨ ਕਰੀ ਹੋਣੀ।
ਅੱਛਾ, ਸ਼ੋਰ ਨਹੀਂ ਹੈਗੇ ਹੈ। ਠੀਕ ਹੈ ਠੀਕ ਹੈ ਠੀਕ ਹੈ। ਕਿਉਂਕਿ ਮੈਂ ਤਾਂ ਪੁੱਛਿਆ ਵੀ ਇਹ ਬਹੁਤ ਮਹਿੰਗੀ ਥਾਂ ਹੈ, ਹਨਾ?
ਹਾਂ ਮਹਿੰਗੀ ਜਗ੍ਹਾ। ਹਾਂ ਹਾਂ ਸਮੁੰਦਰ ਦਾ ਕਿਨਾਰਾ ਹੈ।
ਬਈ ਇੰਨੀ ਮਹਿੰਗੀ ਥਾਂ ਖਰੀਦਣੀ ਵੀ ਕੋਈ ਸੌਖੀ ਗੱਲ ਨਹੀਂ।
ਹਾਂ ਇਹ ਕਮਿਊਨਿਟੀ ਮਤਲਬ ਕਿਸੇ ਨੇ ਜਾਂ ਤਾਂ ਦਾਨ ਕਰਤੀ ਜਾਂ ਕਿਵੇਂ ਹਨਾ, ਉਹਦਾ ਮੈਨੂੰ ਉਨਾ ਜ਼ਿਆਦਾ ਨਹੀਂ ਪਤਾ।
ਹਾਂਜੀ ਹਾਂ।
ਪਰ ਮੈਂ ਇੱਕ ਗੱਲ ਸੁਣੀ ਹੈ ਇੱਥੇ ਕਹਿੰਦੇ ਜਿਵੇਂ ਪਤਾ ਲੱਗਿਆ ਸੀ ਕਿਸੇ ਨੂੰ ਵੀ ਇੱਥੇ ਕੁਝ ਜਗ੍ਹਾ ਹੈਗੀ, ਕੋਈ ਸ਼ਾਇਦ ਸ਼ਿਵਲਿੰਗ ਦੀ ਸਟੋਰੀ ਸਾਹਮਣੇ ਆਈ ਸੀ ਵੀ ਲੱਗਦਾ ਉਹਨਾਂ ਨੂੰ ਵੀ ਜਿਵੇਂ ਸ਼ਿਵਲਿੰਗ ਇੱਥੇ ਮਿਲਿਆ ਇਹਨਾਂ ਨੂੰ।
ਹਾਂਜੀ। ਅੱਛਾ ਅੱਛਾ, ਕੋਈ ਕਹਾਣੀ ਜੁੜਦੀ ਹੈ ਮਤਲਬ ਇਹ ਥਾਂ ਨਾਲ।
ਹਾਂ ਆਪਾਂ ਥੱਲੇ ਜਾ ਕੇ ਦੇਖਾਂਗੇ ਹੁਣ, ਕੋਈ ਕਹਾਣੀ ਜੁੜਦੀ ਆ, ਫੇਰ ਇਹਨਾਂ ਨੇ ਇਹਨੂੰ ਡਿਵੈਲਪ ਕਰਿਆ ਇਸ ਜਗ੍ਹਾ ਨੂੰ।
ਅੱਛਾ। ਉਹ ਯਾਰ, ਅੱਛਾ ਜੀ।
ਹਾਂ ਆਪਾਂ ਥੱਲੇ ਚੱਲਦੇ ਹਾਂ।
ਆਹ ਦੇਖੋ ਭਾਈ, ਜਿਵੇਂ ਆਪਾਂ ਯਾਰ ਇੰਡੀਆ ਦੇ ਵਿੱਚ ਮੰਦਿਰ ਨਹੀਂ ਦੇਖਦੇ ਤੇ ਐਵੇਂ ਥੱਲੇ ਗੁਫਾਵਾਂ ਦੇ ਵਿੱਚ ਜਾ ਕੇ ਬਣੇ ਹੁੰਦੇ ਨੇ ਮੰਦਿਰ, ਸ਼ਿਵਲਿੰਗ।
ਹਾਂ ਇਹ ਪਾਣੀ ਨੇ ਕਾਟ ਕਰਕੇ ਐ ਬਣਾਇਆ ਹੋਇਆ, ਇਹ ਪਾਣੀ ਨੇ ਬਣਾਈ ਹੋਈ ਹੈ ਇਹ ਜਗ੍ਹਾ ਅਸਲ।
ਹਾਂ, ਮੈਨੂੰ ਐ ਲੱਗਿਆ ਵੀ ਇੱਥੇ ਕੋਈ ਜਿਵੇਂ ਆਪਾਂ ਐਡਵਾਂਸ ਟੈਕਨੋਲੋਜੀ ਦੇ ਮੰਦਿਰ ਹੁੰਦੇ ਨੇ ਉਵੇਂ ਦਾ, ਪਰ ਇੱਥੇ ਜਿਹੜਾ ਮੰਦਿਰ ਦੇਖ ਰਿਹਾ ਮੈਨੂੰ ਐ ਲੱਗ ਰਿਹਾ ਵੀ ਜਿਵੇਂ ਇੰਡੀਆ ਦੇ ਵਿੱਚ ਮੰਦਿਰ ਦੇਖਦੇ ਆ ਨਾ ਸ਼ਿਵ ਜੀ ਦੇ, ਉਹ ਉਹ ਮਾਹੌਲ ਬਣ ਰਿਹਾ।
ਹੂੰ ਉਵੇਂ ਆ, ਉਵੇਂ ਉਵੇਂ। ਹਾਂ ਆ ਦੇਖੋ ਹੁਣ ਤੁਸੀਂ ਜਦੋਂ ਐਂਟਰ ਹੋ ਰਹੇ ਆਪਾਂ ਹੁਣ ਗੁਫਾ ਦੇ ਵਿੱਚ।
ਤੇ ਇੱਥੋਂ ਭਾਈ ਸਮੁੰਦਰ ਦੇਖੋ ਯਾਰ, ਲੈ
ਹਾਂ
ਵਾਹਿਗੁਰੂ। ਹੂੰ ਜਿਹੜੇ ਸੇ ਜਿਹੜੇ ਹਿਸਾਬ ਨਾਲ ਮੰਦਿਰ ਦੀ ਨੈਚੁਰਲ ਲੁੱਕ ਆ ਨਾ, ਇਹ ਕੋਈ ਸਟੋਰੀ ਜੁੜਦੀ ਹੋਊਗੀ।
ਹਾਂ,
ਇਧਰਲੇ ਪਾਸੇ ਕੁਝ ਮੂਰਤੀਆਂ ਪਈਆਂ ਨੇ ਜੀ ਹਨੂਮਾਨ ਜੀ ਦੀਆਂ।
ਇੱਕ ਤੁਹਾਨੂੰ ਚੀਜ਼ ਦਿਖਾਉਣਾ।
ਅੱਛਾ, ਕਰ ਦੋ ਕਮਾਲ ਫਿਰ।
ਹਾਂ, ਸਰਪ੍ਰਾਈਜ਼ ਆ, ਇੱਕ ਚੀਜ਼ ਦਿਖਾਉਣਾ ਤੁਹਾਨੂੰ, ਦਿਖਾਉਣਾ ਮੈਂ ਚਮਗਿੱਦੜ। ਸਾਹਮਣੇ ਦੇਖੋ ਕਿੰਨੇ ਚਮਗਿੱਦੜ।
ਓਏ ਹੋਏ ਹੋਏ, ਉੱਡੀ ਨਾ ਪੈਣ ਇਹ ਇੱਕੋ ਦਮ ਹੈ।
ਨਾ, ਉੜਦੇ ਨਹੀਂ ਹੈਗੇ ਚਮਗਿੱਦੜੀ। ਹਾਂ, ਉਲਟੇ ਲਟਕਦੇ ਹੁੰਦੇ ਆ ਨਾ ਇਹ, ਉਲਟੇ ਲਟਕ।
ਕਹਿੰਦੇ ਜੇ ਵਾਲਾਂ ਨੂੰ ਚਿੱਬੜ ਜੇ, ਕਹਿੰਦੇ ਫਿਰ ਤੱਤੇ ਚਿਮਟੇ ਨਾਲ ਲਹਿੰਦੀਆਂ ਨਹੀਂ, ਵਾਲ ਕੱਟਣੇ ਪੈਂਦੇ ਨੇ।
ਹਾਂ, ਨਹੀਂ, ਇਹ ਚਾਮ ਚਿੜਕ ਨਹੀਂ ਹੈਗੀ, ਇਹ ਚਮ ਚਮ ਇੱਕ ਤਾਂ ਚਾਮ ਚਿੜਕ ਹੁੰਦੀ ਹੈ, ਚਮਗਿੱਦੜ ਥੋੜਾ ਜਿਹਾ ਵੱਡਾ ਹੁੰਦਾ, ਇਹ ਵੱਡੇ ਆ ਥੋੜੇ ਜਿਹੇ, ਦੇਖ।
ਚਾਮ ਚਿੜਕੇ ਨੇ ਬਾਈ, ਮਤਲਬ ਅੰਗਰੇਜ਼ੀ ਨਾਮ ਇਹਨਾਂ ਦਾ ਬੈਟ ਹੀ ਹੋ ਗਿਆ।
ਬੈਟ, ਹਾਂ, ਬੈਟ
ਹਾਂ, ਆਹ ਦੇਖੋ ਭਾਈ
ਬੈਟ ਬੈਟ ਤੇ ਬੈਟ ਚੜਿਆ ਪਿਆ।
ਭਰਿਆ ਪਿਆ। ਹਾਂ, ਦੂਜੇ ਫੋਨ ਨਾਲ ਦਿਖਾਉਣਾ ਤੁਹਾਨੂੰ ਕੱਢ ਕੇ ਮੈਂ ਮਾੜਾ ਜਿਹਾ। ਹੁਣ ਦੇਖੋ ਭਾਈ, ਆਹ ਸਾਰੀਆਂ ਚਾਮ ਚੜਕਾਂ ਨੇ,
ਚਾਮ ਕਿੱਧਰ
ਉਹ ਇੱਕੋ ਚੀਜ਼ ਹੋ ਗਈ, ਬੈਟ ਹੀ ਹੋ ਗਿਆ ਮਤਲਬ।
ਨਹੀਂ, ਚਾਮ ਤੇ ਇੱਕ ਦੂਸਰੀ ਕੈਟਾਗਰੀ ਆ ਜਾਂਦੀ ਹੈ।
ਚਾਮ ਚੜਕੀ ਹੋ ਗਈ ਇਹ।
ਹਾਂ, ਬਸ ਉਹ ਇਹ ਥੋੜਾ ਵੱਡਾ ਹੈਗਾ।
ਹਾਂ, ਮਤਲਬ ਚਾਮ ਚੜਕ ਹੋ ਗਿਆ, ਚਾਹੇ ਇਹ ਇਹ ਨਾ ਪੁੱਠੀਆਂ ਲਮਕਦੀਆਂ ਹੁੰਦੀਆਂ ਨੇ।
ਇੱਕ ਨਾ ਕੀ ਹੁੰਦੀ, ਇੱਕ ਮੈਂ ਤੈਨੂੰ ਇੱਕ ਗੱਲ ਦੱਸਦਾ, ਇੱਕ ਇੱਕ ਚੀਜ਼ ਹੋਰ ਹੈ।
ਹਾਂ
ਤੁਸੀਂ ਜਿਹੜਾ ਚਾਮ ਚਿੜਕ ਹੁੰਦੀ ਹੈ ਨਾ, ਉਹਦਾ ਰੰਗ ਬਲੈਕ ਹੁੰਦਾ,
ਹਾਂਜੀ,
ਹਾਂ,
ਬਿਲਕੁਲ ਕਾਲਾ ਰੰਗ ਹੁੰਦਾ, ਉਹ ਪਾਈਪ ਵਾਂਗੂ ਹੁੰਦਾ, ਜਿਵੇਂ ਆਹ ਪਾਈਪ ਹੈ, ਬਲੈਕ ਕਲਰ ਹੁੰਦਾ ਉਹਦਾ ਪੂਰਾ।
ਠੀਕ ਹੈ ਜੀ।
ਥੋੜਾ ਜਿਹਾ ਬਰਾਊਨਿਸ਼ ਹੈ।
ਇਹ ਬਰਾਊਨਿਸ਼ ਹੈ ਤੇ ਇਹ ਹੈਗਾ ਉਹੀ ਚਮਗਿੱਦੜ।
ਚਾਮ ਗਿੱਦੜ ਆ ਹੈ।
ਹਾਂ,
ਅੱਛਾ, ਮੈਂ ਚਾਮ ਗਿੱਦੜ ਚਾਮ ਚੜਕ ਨੂੰ ਸੇਮ ਹੀ ਸਮਝਦਾ।
ਨਾ, ਡਿਫਰੈਂਟ ਹੈ।
ਹਾਂ, ਕਿਉਂਕਿ ਇਹ ਵੀ ਪੁੱਠੀ ਲਮਕੀ ਹੋਈ ਆ ਤਾਂ। ਹਾਂ ਹੂੰ
ਹਾਂ, ਚਮਚੜਕ ਇੱਕ ਇੱਕ ਹੋਰ ਵੀ ਹੈ, ਚਮਚੜਕ ਪੁੱਠੀ ਨਹੀਂ ਲਮਕਦੀ, ਉਹ ਸਿੱਧੀ ਬੈਠੀ ਹੁੰਦੀ ਹੈ।
ਹਾਂਜੀ, ਅੱਛਾ।
ਇਹ ਵੀ ਇੱਕ ਡਿਫਰੈਂਸ ਹੈ, ਮੈਨੂੰ ਜਿੱਥੋਂ ਤੱਕ ਲੱਗਦਾ, ਮੈਨੂੰ ਲੱਗਦਾ ਹੈ, ਮੈਂ ਹੋ ਸਕਦਾ ਮੈਂ ਗਲਤ ਹੋਵਾਂ।
ਹੂੰ ਹਾਂ, ਬਾਕੀ ਚਲੋ ਆਪਾਂ ਨੂੰ ਬਹੁਤ ਦੇਖਣ ਵਾਲੇ ਵਧੀਆ ਵਧੀਆ ਬੰਦੇ ਕਮੈਂਟ ਕਰਕੇ ਸੁਝਾਅ ਦਿਓ ਭਾਈ ਕਿੰਨਾ ਕੁ ਫਰਕ ਹੁੰਦਾ, ਕਿਉਂਕਿ ਮੈਨੂੰ ਵੀ ਨਹੀਂ ਇਹ ਚੀਜ਼ ਦਾ ਪਤਾ, ਮੈਂ ਅੱਜ ਪਹਿਲੀ ਵਾਰ ਸੁਣ ਰਿਹਾ।
ਤੇ ਹਾਂ, ਇਸ ਤਰ੍ਹਾਂ। ਹਾਂ ਹਾਂ, ਇਹ ਕੀ ਹੁੰਦਾ ਬਈ?
ਮੈਂ ਚਾਮ ਚੜਕ ਤੇ ਚਮਗਿੱਦੜ ਨੂੰ ਹਿੰਦੀ ਪੰਜਾਬੀ ਚ
ਕਿਉਂਕਿ ਜਦੋਂ ਅਸੀਂ ਨੇ ਸੁਰਤ ਸੰਭਾਲੀ ਨਾ ਉੱਥੇ ਆਪਣਾ ਪੰਜਾਬ 'ਚ, ਆਪਾਂ ਨੇ ਚਾਮ ਚੜਕ ਤਾਂ ਦੇਖੀ ਹੈ, ਮੈਂ ਚਾਮ ਚਮਗਿੱਦੜ ਨਹੀਂ ਦੇਖਿਆ ਸੀ।
ਚਾਮ ਚ ਚਮਗਿੱਦੜ ਨਹੀਂ ਦੇਖੀ। ਹਾਂ
ਚਮਗਿੱਦੜ ਬਾਰੇ ਆਪਾਂ ਨੇ ਸੁਣਿਆ ਸੀ ਵੀ ਚਮਗਿੱਦੜ ਪੁੱਠਾ ਲਮਕਦਾ ਹੁੰਦਾ।
ਹਾਂ
ਹੁਣ ਇਹ ਜਿਹੜਾ ਪੁੱਠਾ ਲਮਕਦਾ, ਮਤਲਬ ਇਹ ਤਾਂ ਹੋ ਗਿਆ ਚਮਗਿੱਦੜ। ਜਿਹੜੇ ਕਾਲੇ ਰੰਗ ਦੀ ਹੁੰਦੀ ਆ ਉਹ ਚਮਚੜਕ ਹੁੰਦੀ ਆ, ਉਹ ਸਿੱਧੀ ਹੁੰਦੀ ਹੈ, ਉਹ ਮੈਨੂੰ ਨੀ ਲੱਗਦਾ ਪੁੱਠੀ ਲਮਕਦੀ ਆ ਉਹ।
ਹਾਂ ਹੂੰ ਠੀਕ ਹੈ।
ਹਾਂ ਭਾਈ, ਪਤਾ ਵੀ ਨਹੀਂ ਕਿਤੇ ਹੋਵੇ ਉਹ।
ਨਹੀਂ ਨਹੀਂ ਲੱਗ।
ਨਹੀਂ ਬਾਕੀ ਮੈਂ ਕਹਿਤਾ ਨਾ, ਨਾਲੇ ਬਹਾਨੇ ਨਾਲ ਆਪਾਂ ਨੂੰ ਕਮੈਂਟ ਆ ਜਾਣਗੇ, ਕਮੈਂਟਾਂ 'ਚ ਦੱਸ ਦਿਓ ਭਾਈ, ਸਾਨੂੰ ਚੰਗੀ ਤਰ੍ਹਾਂ ਕਲੀਅਰ ਕਰ ਦਿਓ ਚਾਮ ਚਿੜਕ ਤੇ ਚਾਮ ਗਿੱਦੜ ਦਾ।
ਹਾਂ, ਇਸ ਤਰ੍ਹਾਂ। ਹਾਂ, ਆਹ ਭਾਈ ਕਮੈਂਟਾਂ 'ਚ ਦੱਸ ਦਿਓ ਜੀ।
ਇਧਰਲੇ ਪਾਸੇ ਅੱਛਾ, ਉਹ ਜਿਵੇਂ ਨੈਚੁਰਲ ਸ਼ਿਵਲਿੰਗ ਬਣਿਆ ਹੋਇਆ ਨਾ ਆਹ ਵਾਲਾ, ਉਹਦੇ ਉੱਤੇ ਇਹਨਾਂ ਨੇ ਜਿਵੇਂ ਸਾਊਥ ਵਾਲੇ ਪਾਸੇ ਮੱਥੇ ਤੇ ਨਹੀਂ ਲਾਉਂਦੇ ਹੁੰਦੇ, ਉਵੇਂ ਲਾਈਆਂ ਹੋਈਆਂ ਨੇ ਚੀਜ਼ਾਂ।
ਹਾਂ ਹਾਂ ਹਾਂ,
ਥੱਲੇ ਇੱਧਰ ਕੁਛ ਮੂਰਤੀਆਂ ਪਈਆਂ ਨੇ।
ਇੱਥੇ ਅਸਲ ਨਾ ਇਹਨਾਂ ਨੇ ਮੈਨੂੰ ਲੱਗਦਾ ਜਿੱਥੋਂ ਤੱਕ ਸੀਗਾ ਗੁਫਾ ਬਣੀ ਹੋਈ ਮਿਲੀ ਇਸ ਤਰ੍ਹਾਂ, ਪਾਣੀ ਨੇ ਬਣਾਈ ਹੋਈ ਸੀ ਇਹ ਗੁਫਾ, ਹੈਨਾ?
ਅੱਛਾ ਹਾਂ, ਆ ਜਿਹੜੇ ਹਿਸਾਬ ਨਾਲ ਇੱਧਰ ਕੱਟ ਵੱਜੇ ਹੋਏ ਨੇ ਨਾ, ਇਹ ਸਾਰੇ ਪਾਣੀ ਲੰਘਦਾ ਹੋਊਗਾ ਕਿਸੇ ਟਾਈਮ।
ਤੇ ਕੱਟ ਵੱਜੇ ਹੋਏ ਨੇ। ਆ ਦੇਖ, ਮੈਂ ਤੈਨੂੰ ਬਾਈ ਥੋੜਾ ਜਿਹਾ ਐਕਸਪਲੇਨ ਕਰਦਾ, ਇੱਧਰ ਇੱਧਰ ਮਾਰ ਤੂੰ ਕੈਮਰਾ।
ਹਾਂ ਜੀ,
ਜੋ ਮੈਨੂੰ ਲੱਗਦਾ, ਉੱਪਰ ਆਇਓ ਤੁਸੀਂ, ਜੋ ਮੈਨੂੰ ਲੱਗਦਾ ਜਿਹੜੀ ਪ੍ਰੈਕਟੀਕਲ ਗੱਲ ਹੈ। ਦੇਖ, ਹੁਣ ਸਮੁੰਦਰ ਲੋ ਟਾਈਡ ਹੈ, ਸਮੁੰਦਰ ਦਾ ਲੋ ਟਾਈਡ ਹੈ।
ਪਹਿਲਾਂ ਇੱਥੇ ਤਾਂ ਨਹੀਂ ਚਾਮ ਚੜਕਾ।
ਕੀ ਹੋਇਆ, ਜਿਹੜਾ ਆ ਜਗ੍ਹਾ ਹੈ ਜਿੱਥੇ ਆਪਾਂ ਖੜੇ ਆ ਹੁਣ ਹਨਾ, ਇਹ ਜਗ੍ਹਾ ਵੀਰੇ ਕੀ ਹੋ ਗਈ, ਜੇ ਤੁਸੀਂ ਆਹ ਦੇਖੋਗੇ, ਦੇਖ ਸਮੁੰਦਰ ਦਾ ਜਿਹੜਾ ਪਾਣੀ ਸੀ ਉਹ ਇੱਥੇ ਅੰਦਰ ਵੀ ਵੱਜ ਵੱਜ ਕੇ ਉਹਨੇ ਕੱਟ ਕਰਿਆ ਇਹ ਸਾਰੀ ਜਗ੍ਹਾ ਜਿਹੜੀ ਆਹ ਹੈ, ਠੀਕ ਹੈ।
ਹਾਂ ਜੀ। ਹੂੰ ਹੂੰ ਯਾਰ।
ਫਿਰ ਜਦੋਂ ਇਹ ਕੱਟ ਆ ਇਹਨਾਂ ਨੇ ਡਿਵੈਲਪ ਕਰੀ ਆ ਹੁਣ, ਆਹ ਦੀਵਾਰ ਲਾਈ ਆ ਇੱਥੇ, ਦੀਵਾਰ ਲਾ ਕੇ ਇਹਨੂੰ ਬੰਦ ਕਰਤਾ ਇਧਰੋਂ।
ਹੂੰ ਹੂੰ ਇਹ ਤਾਂ ਜਮਾਂ ਹੀ ਸਮੁੰਦਰ ਦੇ ਕੰਢੇ ਤੇ ਆ, ਜਮਾਂ ਹੀ।
ਇਹ ਹੈ ਇਹਦੀ ਸਟੋਰੀ। ਤੇ ਬਾਕੀ ਫਿਰ ਹਾਂ
ਇੱਥੋਂ ਤਾਂ ਤੁਸੀਂ ਦੇਖੋ ਬਈ ਆ ਸਾਡੇ ਪੈਰ ਨੇ ਤੇ ਸਮੁੰਦਰ ਉਹ ਸਾਹਮਣੇ ਵੱਜ ਰਿਹਾ ਮੰਦਿਰ ਦੀਆਂ ਕੰਧਾਂ ਦੇ ਨਾਲ।
ਹਾਂ
ਵੀ ਤੁਸੀਂ ਕਹਿੰਦੇ ਹੋ ਵੀ ਹਾਈ ਟਾਈਡ ਵੇਲੇ ਚੀਜ਼ਾਂ ਕੱਟੀਆਂ ਹੋ ਸਕਦੀਆਂ ਨੇ ਇਹ?
ਹਾਂ ਹਾਂ ਹੋ ਸਕਦਾ ਸਮੁੰਦਰ ਦੀ ਇਦੂ ਵੱਧ ਇੱਥੇ ਚੜਾਈ, ਕਿਉਂਕਿ ਇਹ ਲੱਗਦਾ ਹੈ।
ਹਾਂ, ਕਿਉਂਕਿ ਇੱਥੇ ਨਦੀ ਦੀ ਕੋਈ ਗੁੰਜਾਇਸ਼ ਤਾਂ ਨਹੀਂ ਲੱਗਦੀ, ਇਹ ਤਾਂ ਹਿਸਾਬ ਕਿਤਾਬ ਸਮੁੰਦਰ ਵਾਲਾ ਹੀ ਆ।
ਦੇਖੋ ਤੁਸੀਂ ਹੋ ਸਕਦਾ ਹੋਵੇ। ਆਹ ਦੇਖੋ, ਨਹੀਂ ਨਹੀਂ ਤੁਸੀਂ ਆਹ ਦੇਖੋ, ਪਾਣੀ ਨੇ ਕੱਟ ਮਾਰੇ ਹੋਏ ਨੇ ਨਾ, ਇਹ ਪਾਣੀ ਨੇ ਕੱਟ ਕੱਟ ਕੇ ਉਹਨੂੰ ਤਰਾਸ਼ਤਾ ਪੱਥਰ ਨੂੰ, ਉਹਦੀ ਗੁਫਾ ਦੀ ਸ਼ੇਪ ਦੇਤੀ ਹਨਾ, ਗੁਫਾ ਦੀ ਸ਼ੇਪ ਦੇਤੀ।
ਹਾਂ। ਹੂੰ
ਤੇ ਉਦੋਂ ਬਾਅਦ ਫਿਰ ਇਹਨਾਂ ਨੇ ਭਾਲ ਲਿਆ ਵੀ ਇਹ ਲੱਗਦੀ ਵੀ ਹੈ, ਉਵੇਂ ਲੱਗਦਾ ਇਹ।
ਹੂੰ ਲੱਗਦੀ ਵੀ ਆ।
ਕਿਹੜਾ ਉਹ ਜਗ੍ਹਾ ਆਪਣੀ ਬਾਬੇ ਦੀ, ਅਹ ਸ਼ਿਵਜੀ ਬਾਬੇ ਦੀ ਜਗ੍ਹਾ ਨਹੀਂ ਉਹ ਅਮਰਨਾਥ?
ਕਿੱਥੇ ਜੀ? ਅਮਰਨਾਥ ਗੁਫਾ,
ਹਾਂ, ਉਹ ਅਮਰਨਾਥ ਵਾਂਗੂ ਜੇ ਤੁਸੀਂ ਇਹਨੂੰ ਦੇਖੋਗੇ, ਮੈਂ ਤਾਂ ਨਹੀਂ ਖੈਰ ਉਹ ਦੇਖੀ।
ਉੱਥੇ ਵੀ ਕਹਿੰਦੇ ਨੈਚੁਰਲ ਸ਼ਿਵਲਿੰਗ ਬਣਦਾ ਨਾ
ਹਾਂ, ਗੁਫਾ ਗੁਫਾ ਕੱਲੀ ਗੁਫਾ ਜੇ ਤੁਸੀਂ ਦੇਖੋਗੇ ਉਵੇਂ ਲੱਗਦਾ ਹੈ ਗੁਫਾ ਇਸ ਤਰ੍ਹਾਂ।
ਗੁਫਾ। ਹਾਂ, ਇਧਰਲੇ ਪਾਸੇ ਤੁਸੀਂ ਦੇਖੋ ਵੀ ਨੈਚੁਰਲ ਪੱਥਰ ਦੇ ਨਾਲ ਗਣੇਸ਼ ਜੀ ਦੀ ਮੂਰਤੀ ਬਣੀ ਹੋਈ ਆ। ਇਹ ਸਾਰਾ ਹਿਸਾਬ ਕਿਤਾਬ ਉਵੇਂ ਆ ਜੀ ਜਿਵੇਂ ਆਪਾਂ ਇੰਡੀਆ ਦੇ ਮੰਦਰਾਂ ਦੇ ਵਿੱਚ ਦੇਖਦੇ ਹੁੰਦੇ। ਮੈਂ ਬਹੁਤ ਮੰਦਰਾਂ ਦੇ ਵਿੱਚ ਗਿਆ ਜਿਹੜੇ ਸ਼ਿਵ ਜੀ ਨਾਲ ਸੰਬੰਧਿਤ ਨੇ, ਤੇ ਐਵੇਂ ਦੀਆਂ ਚੀਜ਼ਾਂ ਮੈਂ ਆਮ ਦੇਖੀਆਂ ਨੇ, ਪਰ ਮੈਂ ਅਫਰੀਕਾ ਦੇ ਵਿੱਚ ਇਹੋ ਜਿਹਾ ਕੁਝ ਦੇਖੂੰਗਾ ਇਹ ਨਹੀਂ ਮੈਂ ਸੋਚਿਆ ਸੀ। ਚਲੋ ਬਾਕੀ ਗੁਜਰਾਤੀ ਕਮਿਊਨਿਟੀਆਂ ਦੇ ਇਹ ਮੰਦਿਰ ਬਣਾਏ ਹੋਏ ਨੇ ਜੀ ਬਹੁਤ ਵੱਡੇ ਲੈਵਲ ਤੇ, ਜਿੰਨਾ ਤੁਸੀਂ ਕਹੋ ਨਾ ਵੀ ਜਿੰਨਾ ਤੁਸੀਂ ਸੋਚ ਸਕਦੇ ਹੋ ਉਦੋਂ ਵੀ ਵੱਡੇ ਲੈਵਲ ਤੇ ਗੁਜਰਾਤੀ ਕਮਿਊਨਿਟੀਆਂ ਦਾ ਇੱਥੇ ਬੋਲਬਾਲਾ ਭਾਈ।
ਨਹੀਂ ਪਰ ਹੁਣ ਠੀਕ ਆ ਮੌਸਮ ਤੈਨੂੰ ਮੈਂ ਦੇਖਿਆ
ਚਲੋ ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ, ਤੁਸੀਂ ਸਾਨੂੰ ਨਵੀਂ ਚੀਜ਼ ਦਿਖਾਈ, ਨਹੀਂ ਤਾਂ ਅਸੀਂ ਤਾਂ ਸਮੁੰਦਰ ਸਮੁੰਦਰ ਦੇਖ ਕੇ ਹੀ ਮੁੜ ਜਾਣਾ ਸੀ।
ਹਾਂ ਨਹੀਂ ਕੋਈ ਗੱਲ ਨਹੀਂ ਬਾਈ, welcome, ਧੰਨਵਾਦ।
ਹੂੰ
ਦੂਗਾ ਬਸ
ਉਹ ਸਾਹਮਣੇ ਸਕਰੀਨ ਤੇ ਤੁਸੀਂ ਦੇਖੋ ਬਈ ਕਾਰਗੋ ਵਾਲਾ ਸ਼ਿਪ ਜਾ ਰਿਹਾ, ਸ਼ਿਪ ਚੱਲ ਰਿਹਾ ਨਾ ਉਹ।
ਚੱਲ ਰਿਹਾ ਬਾਈ ਸ਼ਿਪ ਉਹ, ਹਾਂ ਪਤਾ ਲੱਗ ਰਿਹਾ, ਹਾਂ ਚੱਲ ਰਿਹਾ ਵੀਰੇ।
ਇਹ ਉਹ ਸ਼ਿਪ ਆ ਭਾਈ ਜਿਹਦੇ ਵਿੱਚ ਸਮਾਨ ਇੰਪੋਰਟ ਐਕਸਪੋਰਟ ਹੁੰਦਾ ਤੇ ਕੰਟੇਨਰ ਹੁੰਦੇ ਨੇ ਇਹਦੇ ਵਿੱਚ ਬਹੁਤ ਵੱਡੇ ਵੱਡੇ, ਕੁਝ ਵੀ ਹੋ ਸਕਦਾ ਇਹਨਾਂ ਦੇ ਵਿੱਚ।
ਲੱਗਿਆ ਪਿੱਛੇ ਵਾਲੇ ਨੂੰ ਨਾ।
ਹਾਂ ਉਹਨੂੰ ਕ੍ਰਾਸ ਕਰਨ ਲੱਗਿਆ, ਪਤਾ ਲੱਗਦਾ।
ਹਾਂ, ਕਰ ਗਿਆ ਕ੍ਰਾਸ, ਉਹ ਦੇਖ ਜਮਾ ਨੇੜੇ ਲੱਗ ਗਿਆ ਉਹਦੇ, ਹਨਾ।
ਮੈਂ ਜੱਜਮੈਂਟ, ਮੈਂ ਇੱਕ ਹੋਰ ਚੀਜ਼ ਮੈਂ ਕਰੀ ਹੋਈ ਆ, ਮੈਨੂੰ ਪਤਾ ਲੱਗਦਾ ਵੀ ਮੂਵ ਹੋ ਰਿਹਾ।
ਅੱਛਾ,
ਹਾਂ ਉਹ ਫਿਰ ਸਹੀ ਹੈ, ਉਹ ਦੇਖ ਹੋ ਗਿਆ ਕ੍ਰੋਸ।
ਹਾਂ ਕਰ ਗਿਆ ਕਰ ਗਿਆ ਕ੍ਰਾਸ ਕਰ ਗਿਆ ਉਹਨੂੰ। ਇਹ ਵੀ ਸ਼ਿਪ ਇੱਕ ਨਜ਼ਾਰਾ ਹੀ ਆ ਦੂਰੋਂ ਦੇਖਣ ਵਾਲਾ।
ਹਾਂ ਦੂਰੋਂ ਦੇਖਣ ਵਾਲੇ ਆ।
ਹਾਂ, ਮਤਲਬ ਵੀ ਵੱਡੀਆਂ ਗੱਲਾਂ ਬਾਤਾਂ ਨਹੀਂ। ਇੱਕ ਵਿਚਾਰਾ ਆਹ ਲਈ ਫਿਰਦਾ, ਕਿੱਧਰ ਗਿਆ ਸਰਵਣ ਪੁੱਤਰ? ਹਾਂ, ਨਿੱਕੀ ਜਿਹੀ ਲਈ ਫਿਰਦਾ ਵੱਡੇ ਸਮੁੰਦਰ 'ਚ।
ਇਹ ਛੋਟੇ ਆ ਗਏ ਕੇਲਿਆਂ ਵਾਲੀ ਰੇਹੜੀ
ਹਾਂ ਚਲੋ ਚੱਲੀਏ ਬਾਈ ਜੀ, ਚਲੋ ਸਰ।
ਜਿਵੇਂ। ਹਾਂਜੀ ਹਾਂਜੀ ਆ ਜਾਓ।
ਆ ਦੇਖਾ, ਜਿਹੜਾ ਜੰਗਲ ਹੁੰਦਾ ਨਾ, ਜੰਗਲ ਦੇ ਵਿੱਚ ਬੜਾ ਕੁਝ ਹੁੰਦਾ।
ਮਾਹੌਲ ਵਧੀਆ ਯਾਰ ਇੱਥੇ।
ਆ ਜਿਹੜੀ ਵੈਰਾਈਟੀ ਹੈ ਐਕਚੁਅਲੀ ਇਹ ਕੀ ਹੈ, ਇਹ ਬੈਂਗਣ ਦੇ ਪਰਿਵਾਰ ਚੋਂ ਹੈ, ਹੈਗਾ ਕੁਝ ਹੋਰ ਇਹ।
ਹਾਂਜੀ, ਕਿਹੜਾ ਜੀ?
ਆਹ ਚੀਜ਼ ਤੁਸੀਂ ਦੇਖੋ, ਇਹਦਾ ਲੁੱਕ ਸਾਰਾ ਕੁਝ। ਹਾਂ ਹਾਂ, ਇਹ ਉਹੀ ਹੈ, ਸਪੀਸੀ ਉਹੀ ਹੈ, ਪਰ ਹੈਗਾ ਕੁਝ ਹੋਰ ਹੈ।
ਆਹ ਵਾਲਾ ਕਾਲੀਆਂ ਜਿਹੀਆਂ ਟਾਹਣੀਆਂ ਨੇ ਇਹਦੀਆਂ ਹਨਾ।
ਇਹ ਸਪੀਸੀ ਉਹੀ ਹੈ। ਆ ਦੇਖੋ, ਇਹ ਜੰਗਲ ਆਈ ਹੈ ਬਸ, ਪੱਤੇ ਦਾੜੀ, ਪਤਾ ਨਹੀਂ ਕੀ ਲੱਗਿਆ ਹੋਇਆ ਬਾਈ, ਕੁਛ ਹੈ।
ਆਹ ਕੀ ਲੱਗਿਆ ਹੋਇਆ ਬਾਈ ਇਹਦੇ ਫਲ ਜਿਹਾ? ਆਹ ਲੱਗਿਆ ਹੋਇਆ ਭਾਈ
ਆ ਤਾਂ ਪੱਥਰ ਚੱਟ ਹੈ ਨਾ, ਪੱਥਰ ਚੱਟ ਹੈ ਇਹ, ਆਹ ਨਾ ਪੱਥਰ ਚੱਟ ਕਹਿੰਦੇ ਨੇ ਇਹਨੂੰ।
ਕਿਹੜਾ? ਹਾਂ, ਉਹ ਪਰਾਂ ਵਾਲਾ ਪੱਥਰ ਚੱਟ।
ਹੂੰ
ਇਹ ਉਹੀ ਗੱਲ ਭਾਈ, ਇਹਦਾ ਵੀ ਹੁਣ ਲੱਗਦੇ ਹੱਥ ਮਾਰੀ ਦਿਓ ਕਮੈਂਟ, ਮੈਂ ਦਿਖਾ ਦਿਆਂ ਇਹਦੇ ਕੀ ਲੱਗਿਆ ਹੋਇਆ।
ਪਤਾ ਨਹੀਂ ਕੀ ਹੈ ਇਹਦਾ, ਕੋਈ ਜੜੀ ਬੂਟੀ ਜੀ ਹੈ ਕੋਈ,
ਆਹ ਲੱਗਿਆ ਹੋਇਆ ਤੂਤੀਆਂ ਜਿਹੇ ਵਰਗਾ। ਹੂੰ,
ਜਾਂ ਫਿਰ ਜੇ ਕੋਈ ਆਪਣਾ ਕੋਈ ਹਿੰਦੂ ਭਾਈ ਹੋਇਆ ਉਹ ਇਹਦਾ ਦੱਸ ਸਕਦਾ ਕੁਛ।
ਨਹੀਂ ਦੱਸ ਦੇਣਗੇ ਮੈਨੂੰ ਪਤਾ।
ਕਈ ਵਾਰੀ ਨਾ ਜਿਵੇਂ ਹੁਣ ਮੰਦਿਰ ਹੈ, ਇਹ ਮੰਦਿਰ ਦੇ ਵਿੱਚ ਕਈ ਵਾਰੀ ਕੀ ਹੁੰਦਾ, ਕੋਈ ਸਪੈਸ਼ਲ ਫੁੱਲ ਜਿਵੇਂ ਹੈ ਨਾ ਕਿਸੇ ਭਗਵਾਨ ਨੂੰ ਚੜ੍ਹਦੇ ਆ, ਹਾਂ ਫਿਰ ਉਹਨੂੰ ਨਾ ਬੰਦੇ ਉਹ ਬਾਈ ਕੋਈ ਦੱਸ ਸਕਦਾ ਇਹਦੇ ਬਾਰੇ ਕਿਤੇ।
ਹਾਂ, ਜਿਵੇਂ ਕਈ ਵਾਰ ਜਿਵੇਂ ਤੁਲਸੀ ਦਾ ਬੂਟਾ ਹੁੰਦਾ ਜਾਂ ਉਵੇਂ ਕੋਈ। ਹੂੰ, ਚਲੋ।
ਬਾਈ ਇਹ ਇੱਕ ਤੁਹਾਨੂੰ ਪਤਾ ਇੱਕ ਹੁੰਦਾ ਧਤੂਰਾ ਕਹਿੰਦੇ ਇਹਨੂੰ, ਉਹਦੇ ਵਾਂਗੂ ਹੀ ਲੱਗਦਾ ਇਹਦਾ ਆਹ ਫੁੱਲ।
ਹੂੰ,
ਦੇਖ ਧਤੂਰੇ ਵਾਂਗੂ ਨਾ, ਇਹਦਾ ਫੁੱਲ ਖਿੜਿਆ ਹੋਇਆ ਫੁੱਲ ਨਹੀਂ ਹੈਗਾ, ਜਿਵੇਂ ਉਹ ਉਹ ਲੱਗ ਰਿਹਾ, ਦੇਖ ਧਤੂਰੇ ਵਾਂਗੂ ਆ ਉਹ, ਸੁੱਕ ਰਿਹਾ ਫੁੱਲ ਫੁੱਲ ਪਰ ਹੈਗਾ ਹਲੇ ਵੀ।
ਹਾਂ, ਹੂੰ, ਆਹ ਸੀ ਭਾਈ।
ਹੂੰ
ਠੀਕ ਹੈ ਅਮਰਤ ਬਾਈ, ਪੱਕੀ ਗੱਲ ਆ?
ਹਾਂਜੀ ਬਾਈ,
ਇੰਜੋਏ ਕਰ ਰਹੇ ਹੋ? ਗਰਮੀ ਤਾਂ ਨਹੀਂ ਲੱਗ ਰਹੀ?
ਨਹੀਂ ਹੁਣ ਠੀਕ ਹੋ ਗਿਆ।
ਹੁਣ ਠੀਕ ਹੋ ਗਿਆ ਮਾਹੌਲ ਕੈਮਰੇ ਤੇ ਕਿ ਵੈਸੇ ਹੀ?
ਨਹੀਂ ਵੈਸੇ ਹੀ ਠੀਕ ਹੋ ਗਿਆ,
ਵੈਸੇ ਹੀ ਠੀਕ ਹੋ ਗਿਆ
ਠੰਡ ਹੋ ਗਈ।
ਦੇਖ ਲਓ ਤੁਸੀਂ, ਪਸੀਨਾ ਵੀ ਨਹੀਂ ਆ ਰਿਹਾ।
ਹੁਣ। ਹਾਂ, ਹੁਣ ਫਰਕ ਪੈ ਗਿਆ ਮੌਸਮ ਦਾ। ਬਾਕੀ ਦਿਨੇ ਵੀ ਮੌਸਮ ਠੀਕ ਸੀ, ਅਮਰਤ ਬਾਈ ਨੂੰ ਥੋੜੀ ਜਿਹੀ ਗਰਮੀ ਲੱਗੀ।
ਹਵਾ ਚੱਲਦੀ ਹੈ ਨਾ ਸਮੁੰਦਰ ਲਾਗੇ, ਹਵਾ ਚੱਲਦੀ ਹੈ।
ਹਾਂ ਆਹ ਦੇਖ ਯਾਰ ਫਲਾਵਰ, ਨੇੜੇ ਹੋ ਕੇ ਵੀਡੀਓ ਲੈ ਲੈ ਬਾਈ ਨਾਲ ਇੱਕ।
ਲਓ ਜੀ, ਬਾਈ ਨੇ ਆਪਾਂ ਨੂੰ ਕਿਹਾ ਸੀ ਵੀ ਚਿੜੀਆਂ ਹੁਣ ਉਤਰਨ ਲੱਗ ਗਈਆਂ ਯਾਰ ਉੱਪਰੋਂ ਥੱਲੇ, ਆਵਾਜ਼ਾਂ ਵੀ ਆਉਣ ਲੱਗ ਗਈਆਂ। ਇਹ ਹੁਣ ਮੇਰੇ ਕਰਕੇ ਥੋੜਾ ਜਿਹਾ ਭੱਜ ਗਈਆਂ, ਦੁਬਾਰੇ ਬਹਿ ਜਾਣਗੀਆਂ। ਚਲੋ।
ਇਹ ਲੱਗਦਾ ਇਹਨਾਂ ਦੇ ਵਿਆਹ ਵੂਹ ਹੈ ਕੋਈ, ਮੈਨੂੰ ਲੱਗਦਾ ਕੋਈ ਹੋ ਰਿਹਾ ਹੈ ਪ੍ਰੋਗਰਾਮ।
ਹੂੰ
ਹੂੰ ਜਾਗੋ ਜੁਗੋ ਦੀ ਰਾਇ ਕਰ ਰਹੀਆਂ ਨੇ।
ਯਾਰ ਮੈਂ ਕਹਿੰਦਾ ਸੋਹਣਾ ਹੀ ਬੜਾ ਵਿਊ ਆ ਰਿਹਾ ਕੈਮਰੇ 'ਚ।
ਆਹ ਰਿਸ਼ਤੇਦਾਰ ਹੋਰ ਦੇਸ਼ ਚੋਂ ਵੀ ਆਏ ਹੋਏ ਇਹਨਾਂ ਦੇ, ਦੇਖ ਹਨਾ।
ਹਾਂ ਹਾਂ, ਚਿੜੀਆਂ ਵੀ ਬਾਈ ਇਹ ਦੂਜੀ ਆ ਨੇ ਹਨਾ, ਇਹ ਨਾਰਮਲ ਨਹੀਂ ਹੈਗੀਆਂ।
ਨਹੀਂ ਵਿੱਚ ਤਿੰਨ ਤਰ੍ਹਾਂ ਦੀਆਂ ਚਿੜੀਆਂ ਨੇ ਬਾਈ ਇੱਥੇ, ਜੇ ਤੁਸੀਂ ਦੇਖੋਗੇ ਨਾ।
ਆਹ ਦੇਖੋ ਥੱਲੋਂ ਦੇਖੋ ਵੀ ਇਹ ਸਰਦਈ ਰੰਗ ਦੀ ਆ ਹਨਾ ਥੱਲੇ।
ਹਾਂ, ਇੱਕ ਥੱਲੇ ਸਰਦਈ ਦੀ ਹੋ ਗਈ, ਇੱਕ ਜਮਾ ਇੰਡੀਆ ਵਾਲੀ ਚਿੜੀ ਹੋ ਗਈ, ਇੱਕ ਭੂਸਲੀ ਜੀ ਹੈ, ਚਿੱਟੀ ਜੀ ਹੈ ਥੋੜੀ ਜੀ, ਉਹ ਦੇਖੋ।
ਹਾਂ, ਅੱਛਾ,
ਤਿੰਨ ਤੋਂ ਪੰਜ ਤਰ੍ਹਾਂ ਦੀਆਂ ਚਿੜੀਆਂ ਨੇ ਇਹਦੇ ਚ, ਇਸੇ ਪੇੜ ਤੇ ਹੀ ਬਹਿੰਦੀਆਂ ਨੇ, ਪਤਾ ਨਹੀਂ ਕੀ ਗੱਲ ਹੈ।
ਹਾਂ, ਆ ਬੈਠੀ ਆ ਥੱਲੇ ਇੰਡੀਆ ਵਾਲੀ ਵੀ।
ਹੂੰ
ਉਹ ਤਾਂ ਮਿਲਦੀ ਨਹੀਂ ਆਪਣੇ ਉੱਥੇ।
ਹੁਣ ਤਾਂ ਆਪਣੇ ਵੀ ਅਲੋਪ ਹੋ ਗਈਆਂ, ਕਾਂ ਵੀ ਨਹੀਂ ਦਿਖਦੇ ਯਾਰ, ਚਿੜੀਆਂ ਦਾ ਕਿੱਥੇ।
ਹਾਂ, ਉਹ ਨਾ ਸਾਡੇ ਹੋ ਰਹੀਆਂ ਨੇ ਪਿੰਡ, ਉਹ ਛੋਟੀਆਂ ਚਿੜੀਆਂ ਨੇ ਜਿਹੜੀਆਂ, ਹਾਂ ਸਾਡੇ ਪਿੰਡ ਹੈਗੀਆਂ ਹੁਣ।
ਉਹ ਜੀ ਹਰਵਿੰਦਰ ਬਾਈ ਨੇ ਜਾਣਾ ਸੀ ਆਪਦੇ ਕੰਮਾਂ ਕਾਰਾਂ ਤੇ, ਕਿਉਂਕਿ ਕੰਮਾਂ ਕਾਰਾਂ ਵਾਲੇ ਬੰਦੇ ਨੇ ਭਾਈ ਸਾਡੇ ਵਾਸਤੇ ਸਪੈਸ਼ਲ ਟਾਈਮ ਕੱਢ ਗਏ। ਬਹੁਤ ਬਹੁਤ ਧੰਨਵਾਦ ਬਾਈ, ਮਿਲਦੇ ਆ ਕੱਲ੍ਹ ਨੂੰ ਸਵੇਰੇ।
ਫਾਰਮੈਲਟੀਆਂ ਕਰ ਰਿਹਾ ਬਾਈ ਇਹ, ਕੋਈ ਗੱਲ ਨਹੀਂ,
<laughs> ਮਾਈਕ ਮਾਈਕ ਮੇਰੇ ਲੱਗਿਆ ਹੋਇਆ, ਤੁਹਾਡੀ ਆਵਾਜ਼ ਨਹੀਂ ਆਉਣੀ।
ਨਹੀਂ ਨਹੀਂ, ਵਿੱਚ ਹੀ ਰੱਖੋਗੀ।
ਕਰ ਲੈ, ਨੇੜੇ ਕਰ ਲੈ।
ਹਾਂ, ਇੱਕ ਮਿੰਟ।
ਇਹ ਬਾਈ ਇਹ ਫਾਰਮੈਲਟੀਆਂ ਕਰ ਰਿਹਾ, ਕੁਛ ਨਹੀਂ ਹੈਗਾ, ਕੋਈ ਗੱਲ ਨਹੀਂ, ਕੋਈ ਮੈਂ ਵਿਹਲਾ ਸੀ, ਬਿਲਕੁਲ ਵਿਹਲਾ ਸੀ, ਕੋਈ ਟਾਈਮ ਨਹੀਂ ਕੱਢਿਆ ਬਾਈ ਮੈਂ, ਠੀਕ ਹੈ।
ਇਹ ਇਹ ਬਾਈ ਕਹਿਣਾ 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 ਪੈਂਦਾ ਹੁੰਦਾ ਬਾਈ, ਹਿੱਸਾ ਹਿੱਸਾ ਇਹ ਬਲੌਗ ਦਾ ਕਹਿਣਾ ਪੈਂਦਾ ਹੁੰਦਾ।
ਇਹ ਹਾਂ, ਇਹ ਫਾਰਮੈਲਿਟੀ।
ਤੇ ਹੁਣ ਅਸੀਂ ਚੱਲੇ ਆ ਜੀ ਨਿਆਲੀ ਏਰੀਆ ਦੇ ਵਿੱਚ ਆਏ ਆ, ਤੇ ਇੱਥੇ ਸਮੁੰਦਰ ਪੈਂਦਾ ਨੇੜੇ ਨਿਆਲੀ ਬੀਚ ਵਾਲਾ। ਉੱਥੇ ਹੁਣ ਆਪਾਂ ਦੇਖਦੇ ਆ ਸ਼ਾਮ ਦਾ ਨਜ਼ਾਰਾ। ਤੇ ਆਪਣਾ ਹੋਟਲ ਇੱਥੋਂ ਪਤਾ ਨਹੀਂ ਕਿੰਨੀ ਦੂਰ ਆ, ਸਾਨੂੰ ਕੋਈ ਆਈਡੀਆ ਨਹੀਂ। ਘੰਟੇ ਬਾਅਦ ਅਸੀਂ ਆਪਦੀ ਟੈਕਸੀ ਬੁੱਕ ਕਰਾਂਗੇ, ਫਿਰ ਉਧਰ ਨੂੰ ਜਾਵਾਂਗੇ ਪ੍ਰਸ਼ਾਦਾ ਪਾਣੀ ਛਕਣ ਵਾਸਤੇ। ਐਂ ਪਲਾਨ ਆ ਬਾਈ?
ਇਹੀ ਪਲਾਨ ਹੈ ਜੀ ਆਪਣਾ।
ਚਲੋ ਜੀ, ਲਓ ਜੀ, ਹੁਣ ਦੇਖੋ ਮਾਹੌਲ ਤੁਸੀਂ Nyali.
Namaste.
Namaste bro, namaste. Yeah, very good, thank you.
Yeah, welcome, welcome, Nyali.
Karibu karibu.
Yeah, you can call me Bob.
Bob, how are you Bob?
Yeah, fine, I'm fine.
Bob Marley.
Yeah,
ਲਓ ਜੀ, ਨਿਆਲੀ ਬੀਚ ਦੇ ਆਪਾਂ ਦੇਖਣ ਆ ਗਏ ਆ ਨਜ਼ਾਰੇ। ਬੋਤੇ ਬੂਤੇ ਬੈਠੇ ਨੇ, ਐਕਟੀਵਿਟੀਆਂ ਚੱਲ ਰਹੀਆਂ ਨੇ ਤੇ ਲੋਕ ਨਹਾ ਵੀ ਰਹੇ ਨੇ। ਜਿਹੜੇ ਆਪਾਂ ਬੀਚ ਤੇ ਪਹਿਲਾਂ ਗਏ ਸੀ ਉਹ ਥੋੜਾ ਜਿਹਾ ਡੂੰਘਾ ਸੀ ਸ਼ੁਰੂ ਹੋਣ ਸਾਰੀ, ਉਹ ਸ਼ਿਪਾਂ ਵਾਲਾ ਪਾਸਾ ਆ ਗਿਆ ਸੀ। ਅਸਲ ਦੇ ਵਿੱਚ ਉਹ ਉਹ ਬੀਚ ਆ ਇਹ ਜਿੱਥੇ ਮਾੜਾ ਮੋਟਾ ਲੋਕ ਆਪਦਾ ਇੰਜੋਏ ਫਨ ਸ਼ਨ ਕਰਨ ਆਉਂਦੇ ਨੇ। ਉਹ ਦੇਖੋ ਧੁਰ ਤੱਕ ਲਾਈਨ ਹੀ ਲੱਗੀ ਪਈ ਆ ਲੋਕਾਂ ਦੀ।
yeah, we do boat ride here at Nyali.
ਆਓ ਦੇਖੋ,
Boat ride, jet ski ride, ride it on your.
ਰੇਗਿਸਤਾਨ ਦਾ ਜਹਾਜ਼ ਫਿਰਦਾ ਜੀ ਸਮੁੰਦਰ ਦੇ ਕੰਢੇ ਤੇ। ਇਸ ਬੋਤੇ ਦਾ ਨਾਮ ਹੈਗਾ ਜੀ ਬਿਲਾਲ, ਬਿਲਾਲ ਅਹਿਮਦ। ਬਹਿਣਾ ਬਾਈ ਤੁਸੀਂ? ਬਹਿ ਜਾਓ। ਪਾਣੀ ਬਾਈ ਕਾਲਾ ਜਿਹਾ ਲੱਗਦਾ ਇੱਥੇ ਆਪਾਂ ਨੂੰ ਨੇੜੇ ਸਮੁੰਦਰ ਦੇ।
ਲੈਵਲ ਆ ਗਿਆ ਨਾ ਬਰਾਬਰ,
ਅੱਛਾ,
ਲੈਵਲ ਬਰਾਬਰ ਆ ਗਿਆ।
ਜੱਟਾ ਲੈਵਲ ਚਾਹੀਦਾ ਨਾਲ ਬਹਿਣ ਨੂੰ। ਇੱਥੇ ਭਾਈ ਅੰਗਰੇਜ਼ ਵੀ ਆਉਂਦੇ ਨੇ। ਉਹ ਅੰਗਰੇਜ਼ ਇੱਥੇ, ਉਹ ਆਪਣੀ ਜਰਮਨ ਵਾਲੀ ਜਿਹੜੀ ਆਪਣੀ ਫਰੈਂਡ ਸੀ ਲੂਈਸਾ, ਉਹ ਆ ਕੇ ਗਈ ਹੈ ਇਸੇ ਬੀਚ ਦੇ ਉੱਤੇ।
Boat riding.
No thank you, no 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 thank you, asante asante sana.
Boat riding.
ਚਲੋ ਜੀ, ਉਹ ਕਰਤਾ ਫੌਲ ਬੰਦੇ ਨੇ। ਮੈਚ ਸ਼ੁਰੂ ਹੋਣ ਸਾਰੀ। ਸ਼ਾਮ ਦਾ ਤੁਸੀਂ ਟਾਈਮ ਦੇਖੋ, ਹਜੇ ਸੱਤ ਵੀ ਨਹੀਂ ਵੱਜੇ। ਜੇ ਅਸੀਂ ਪੰਦਰਾਂ ਮਿੰਟ ਹੋਰ ਲੇਟ ਹੋ ਜਾਂਦੇ ਤਾਂ ਸਾਨੂੰ ਖਾਣ ਨੂੰ ਇੱਥੇ ਰੋਟੀ ਨਹੀਂ ਮਿਲਣੀ ਸੀ। ਸਾਰਾ ਹੋਟਲ ਦੇਖੋ ਖਾਲੀ ਪਿਆ। ਤੇ ਜਦੋਂ ਅਸੀਂ ਇੱਥੇ ਆਏ ਆ ਤਾਂ ਜਿਹੜੇ ਬੰਦੇ ਇੱਥੇ ਕੰਮ ਕਰਦੇ ਨੇ ਉਹਨਾਂ ਨੇ ਸਾਨੂੰ ਕਹਿਤਾ ਸੀ ਬਈ ਹੋਟਲ ਬੰਦ ਹੋ ਗਿਆ। ਫਿਰ ਜਿਹੜਾ ਹੋਟਲ ਦਾ ਮਾਲਕ ਸੀ ਉਹ ਆਪਣਾ ਇੰਡੀਅਨ ਸੀ, ਉਹਨੂੰ ਕਿਹਾ ਵੀ ਸਾਨੂੰ ਰੋਟੀ ਚਾਹੀਦੀ ਆ ਭਾਈ, ਹੋਰ ਇੱਥੇ ਨੇੜੇ ਤੇੜੇ ਇੰਡੀਅਨ ਰੈਸਟੋਰੈਂਟ ਕਿਤੇ ਹੈ ਨਹੀਂ। ਉਹ ਕਹਿੰਦਾ ਚਲੋ ਬੈਠੋ, ਤੁਹਾਡੇ ਵਾਸਤੇ ਦੋ ਥਾਲ ਲਵਾ ਦਿੰਦੇ ਹਾਂ। ਇਹਨਾਂ ਥਾਲਾਂ ਨੂੰ ਖਾਣ ਤੋਂ ਬਾਅਦ ਹੋਟਲ ਇਹ ਬੰਦ ਹੋ ਜਾਣਾ। ਤੁਸੀਂ ਦੇਖੋ ਵੀ ਸਾਢੇ ਛੇ ਹੀ ਹੋਟਲ ਬੰਦ ਕਰ ਦਿੰਦੇ ਨੇ। ਇੱਥੇ ਕੋਈ ਹਿਸਾਬ ਨਹੀਂ ਹੈਗਾ ਡਿਨਰ ਡੋਨਰ ਦਾ ਵੀ ਰਾਤ ਨੂੰ ਗਿਆਰਾਂ ਵਜੇ ਤੱਕ ਖੁੱਲ੍ਹਾ ਜਾਂ ਜੇ ਵੋ। ਤਿੰਨ ਚਾਰ ਸਬਜ਼ੀਆਂ ਨੇ, ਦਾਲ ਆ, ਛੋਲਿਆਂ ਦੇ ਨਾਲ ਆਲੂ, ਇੱਧਰਲੇ ਪਾਸੇ ਮਸ਼ਰੂਮ, ਮਟਰ। ਇਹ ਬਾਈ ਕੀ ਖਾਈ ਜਾਂਦੇ ਹੋ? ਕੀ ਇਹ ਚੀਜ਼ ਆ ਇਹ?
ਟਿੱਕੀ ਟਿੱਕੀ ਨਹੀਂ ਹੈਗੀ ਇਹ, ਕੀ ਕਹਿੰਦੇ, ਨਾਂ ਭੁੱਲ ਗਿਆ ਮੈਂ ਕੀ ਕਹਿੰਦੇ।
ਟਿੱਕੀ ਆ? ਹੂੰ ਅੱਛਾ ਚਲ ਮੈਂ ਖਾ ਕੇ ਦੇਖਦਾ ਇਹਨੂੰ। ਤੇ ਇਧਰਲੇ ਪਾਸੇ ਭਈ ਆਹ ਭੂਕਣੇ ਜੇ ਤਲ ਕੇ, ਤੇ ਆਹ ਲੱਸੀ ਦਾ ਜੱਗ ਆ ਗਿਆ, ਇਧਰਲੇ ਪਾਸੇ ਸਲਾਦ ਆ ਗਿਆ। ਚਲੋ ਜੀ ਬਾਈ ਜੀ, ਇਸ ਵੀਡੀਓ ਨੂੰ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਮੁੜ ਕੇ ਵੀਡੀਓ ਮੈਂ ਖਤਮ ਕਰਨੀ ਭੁੱਲ ਜਾਂਦਾ ਹੁੰਦਾ, ਠੀਕ ਹੈ। ਨਵੀਂ ਵੀਡੀਓ ਨਾਲ ਕੱਲ੍ਹ ਨੂੰ ਫੇਰ ਮਿਲਦੇ ਹਾਂ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ।